ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਅੱਜ ਬਣਾਉਣ ਲੱਗੇ ਹਾਂ ਜੀ ਅਸੀਂ ਖੋਏ ਦੀ ਬਰਫੀ।
ਖੋਏ ਦੀ ਬਰਫੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕੋਈ ਬਰਫੀ ਆ।
ਖੋਏ ਦੀ ਬਰਫੀ।
ਤੇਰੇ ਮੂੰਹ 'ਚ ਕੀ ਸ਼ੱਕਰ ਆ?
ਓਹੋ, ਪੰਜੀਰੀ ਬਣਾਉਣ ਲੱਗੇ ਅਸੀਂ ਤਾਂ। ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਪੰਜੀਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਤੇ ਅਸੀਂ ਬਣਾਉਣ ਲੱਗੇ ਹਾਂ ਜੀ ਪੰਜੀਰੀ। ਤੁਸੀਂ ਇਹ ਵੀ ਗੱਲ ਸੋਚਦੇ ਹੋਵੋਗੇ ਵੀ ਇੰਨੀ ਦੇਰ ਬਾਅਦ ਪੰਜੀਰੀ, ਵੀ ਅਸੀਂ ਪਹਿਲਾਂ ਵੀਡੀਓ ਤਾਂ ਬਣਾਈ ਨਹੀਂ ਤੀ ਹੈਗੀ, ਨਾ ਵਿੱਕੀ ਹੈਗਾ ਤਾਂ ਘਰਾਂ ਘਰਾਂ ਵੀ ਕੋਈ ਹੈ ਨਹੀਂ ਸੀਗਾ ਵੈਸੇ। ਅਹ ਜਦ ਆਪਣੀ ਹਰਗੁਣ ਅਹ ਪੰਜ ਸੱਤ ਕੁ ਦਿਨ ਦੀ ਤੀ ਹਨਾ, ਉਦੋਂ ਅਸੀਂ ਥੋੜੀ ਜਿਹੀ ਪੰਜੀਰੀ ਬਣਾ ਲਈ ਤੀ ਜੀ। ਬਈ
ਪੰਜ ਸੱਤ ਦਿਨ ਪਹਿਲਾਂ ਹੀ ਬਣ ਗਈ ਸੀ, ਪੰਜ ਸੱਤ ਦਿਨ ਤੋਂ ਪਹਿਲਾਂ ਹੀ ਬਣ ਗਈ ਸੀ।
ਹਾਂ, ਚੱਲ ਪੰਜ ਸੱਤ ਦਿਨ ਤੋਂ ਪਹਿਲਾਂ ਬਣ ਗਈ ਹੋਣੀ ਆ ਬਈ।
ਹਾਂ
ਇਸ ਕਰਕੇ ਫਿਰ ਹੁਣ ਅੱਜ ਦੁਬਾਰਾ, ਹਾਂ ਉਹ ਖਤਮ ਹੋ ਗਈ, ਤੇ ਹੁਣ ਅੱਜ ਦੁਬਾਰਾ ਫਿਰ ਜਦ ਬਣਾਉਣ ਲੱਗੇ, ਵਿੱਕੀ ਕਹਿੰਦਾ ਵੀ ਤੁਸੀਂ ਹੁਣ ਫੇਰ ਅੱਜ ਆਇਓ ਬਣਾ ਲੈਣੀ ਆ, ਵੀ ਕਿਉਂ ਨਹੀਂ ਤੁਸੀਂ ਵੀਡੀਓ ਬਣਾ ਲਓ।
ਉਹ ਹੋ ਗਈ ਖਤਮ।
ਅਸੀਂ ਸੋਚਿਆ ਵੀ ਚੱਲ ਆਪਣਾ ਪ੍ਰਸ਼ਾਦਾ ਪਾਣੀ ਬਾਅਦ ਚੋਂ ਹੀ ਬਣਾਉਂਗੇ, ਪਹਿਲਾਂ ਅਸੀਂ ਸਭ ਤੋਂ ਪਹਿਲਾਂ ਪੰਜੀਰੀ ਹੀ ਲੱਗੇ ਆ ਬਣਾਉਣ।
ਕੌਲੀਆਂ ਤਾਂ ਤੁਸੀਂ ਐ ਸਜਾ ਲੀਆਂ।
ਇਹ ਨਾ ਵੀ ਕਿ ਕੌਲੀਆਂ 'ਚ ਤਾਂ ਲੈ ਕੇ ਆਈ ਸੀ ਮੈਂ, ਇਹ ਸਾਰੀਆਂ ਆਪਣੀਆਂ ਜੜੀਆਂ ਬੂਟੀਆਂ, ਜਿਵੇਂ ਹਾਂ ਕਤੀਰਾ ਗੂੰਦ ਹੋ ਗਿਆ, ਬਰਾਦਾ ਹੋ ਗਿਆ, ਬੂਰਾ, ਤੇ ਆਪਣੀਆਂ ਹੋਰ ਜਿਹੜੀਆਂ ਆਪਾਂ ਨੂੰ ਨਹੀਂ ਆ ਆ ਚਾਰ ਪ੍ਰਕਾਰ ਦੇ ਕਾਜੂ ਹੋ ਗਏ, ਮਗਜ ਸੌਰੀ, ਤੇ ਆਪਣੀਆਂ ਆਹ ਹੋ ਗਈਆਂ।
ਦਵਾਈਆਂ। ਆ ਕਮਰ ਕਾਸਾ, ਮੱਝ।
ਤੇ ਤਾਂ ਇਸ ਕਰਕੇ ਵੀ ਅਹ, ਅਸਲ ਵਿੱਚ ਤੁਸੀਂ ਇਹ ਵੀ ਗੱਲ ਸੋਚਦੇ ਹੋਵੋਗੇ ਵੀ ਇੰਨੀ ਕੁ ਕੜਾਹੀ ਚ ਇੰਨੀ ਕੁ ਅਸੀਂ ਬਣਾਈ ਹੈ ਜੀ, ਬਿਲਕੁਲ ਥੋੜੀ ਥੋੜੀ, ਵੀ ਇੱਕ ਤਾਂ ਵਧੀਆ ਚੀਜ਼ ਬਣ ਜਾਂਦੀ ਹੈ, ਇੱਕ ਬੱਚਾ ਖਾ ਖਾ ਲੈਂਦਾ ਹੈ ਨਾ।
ਹੂੰ
ਧਰਨੇ ਤਾਂ ਹੁਣ ਅਸੀਂ ਬੜੀ ਕੜਾਹੀ ਵੀ ਧਰ ਸਕਦੇ ਤੇ ਵੀ ਇਹੀ ਜਿਹੀ ਕੋਈ ਦਿੱਕਤ ਨਹੀਂ ਹੈਗੀ ਬਈ।
ਹੂੰ
ਤਾਂ ਕਰਕੇ ਇਹਦੇ ਵਿੱਚ ਅਹ, ਆਪਣਾ ਸਮਾਨ ਸਮੂਨ ਜਿਹੜਾ ਪੈਂਦਾ ਹੈ, ਉਹ ਵੀ ਪਤਾ ਵੀ ਹੁਣ ਉਹ ਆਪਣੇ ਘਰ ਦੇ ਖਾਂਦੇ ਨਹੀਂ ਹੈਗੇ, ਇਹ ਹੁਣ ਆਪਣੇ ਉਹਨੂੰ ਹੀ ਚਾਹੀਦਾ ਹੁੰਦਾ ਜੱਚੇ ਬੱਚੇ ਵਾਲੇ ਬੰ- ਉਹਨੂੰ ਹੀ।
ਹੂੰ
ਵੀ ਇਸ ਕਰਕੇ ਜੇ ਨੋਰਮਲ ਹੁੰਦੀ ਹੈ ਫਿਰ ਤਾਂ ਜ਼ਿਆਦਾ ਬਣ ਜਾਂਦੀ ਹੁੰਦੀ ਆ।
ਹੂੰ
ਇਹਦੇ ਵਿੱਚ ਥੋੜਾ ਜਿਹਾ ਹੋਰ ਤੇਜ਼ ਜਿਹੀਆਂ ਚੀਜ਼ਾਂ ਪਾ ਕੇ ਕਮਰਗਾਸ ਵਗੈਰਾ ਵੀ ਬਣਾ ਹੋ ਜਾਂਦੀ ਹੈ।
ਹੂੰ
ਤੇ ਇੱਕ ਜਿਹੜਾ ਆਪਾਂ ਨੇ ਵੀ ਕੀ ਉਹ ਨੀਲ ਗਊ ਦਾ ਬਣਾਇਆ ਹੋਇਆ ਤਾਂ ਗ- ਘੀ
ਆ ਜਾ ਗੋਦੀ ਚ।
ਨੀਲ ਗਊ
ਨੀਲ ਗਊ
ਦੇਖਿਓ
ਨਹੀਂ, ਲਾਲ ਨਹੀਂ, ਉਹ ਆ ਕੀ ਕਹਿੰਦੇ ਹੁੰਦੇ ਆ,
ਆ ਲਾਲ ਗਾय ਕਹਿਣਾ ਦਾ ਲਾਲ ਗਾय ਕਿਹੜੀ
ਸਾਹੀਵਾਲ।
ਸਾਹੀਵਾਲ।
ਸਾਹੀਵਾਲ, ਉਹ ਲਾ- ਲਾਲ ਰੰਗ ਦੀ ਆ ਨਾ, ਮੈਂ ਤਾਂ ਕਹਿਤਾ ਲਾਲ।
ਅਹ, ਹੂੰ
ਵੈਸੇ ਤੇ ਕੀ ਫਾਇਦੇਮੰਦ ਆ ਬਹੁਤ ਉਹ ਸਰੀਰ ਲਈ।
ਹਾਂ ਹਾਂ, ਫਾਇਦੇਮੰਦ ਆ ਬਈ, ਥੋੜਾ ਜਿਹਾ ਸਰੀਰ ਜਿਹਾ ਚੱਲਣ ਲੱਗ ਜਾਂਦਾ ਹੈ। ਇਹ ਕਈ ਦਵਾਈਆਂ ਬੂਟੀਆਂ ਦੇ ਵਿੱਚ ਪੈਂਦਾ ਇਹ ਹਨਾ ਵੀ। ਚਲੋ ਜੀ, ਵਾਹਿਗੁਰੂ ਦਾ ਨਾਮ ਲੈ ਕੇ, ਵਾਹਿਗੁਰੂ ਸਤਿਨਾਮ।
ਬਸ ਇੰਨਾ ਕੀ
ਇਹ ਅਸਲ ਦੇ ਵਿੱਚ ਕਿਆ ਦਿੱਕਤ ਆ ਵੀ ਕਿ ਵੀ ਮੈਂ ਤੈਨੂੰ ਦੱਸ
ਕੀ ਜ਼ਿਆਦਾ।
ਦਿੱਕਤ ਆ?
ਦੇਵਾਂ ਕਿਆ ਮਤਲਬ ਪ੍ਰੋਬਲਮ ਜਿਹੜੀ ਤੂੰ ਕਹਿਣਾ ਵੀ ਕੀ ਕਿੰਨਾ ਆਟਾ ਹੈਗਾ ਥੋੜਾ, ਆਪਾਂ ਨੇ ਜਦੋਂ ਭੁੰਨਣਾ ਇਹ ਇਹ ਸਾਰਾ ਹੀ ਘੀ ਨੇ ਚੂਸ ਲੈਣਾ।
ਹੂੰ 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 ਹੂੰ
ਆਹ ਸਮਾਨ ਆ ਜਿਹੜਾ, ਹਾਂ ਹਾਂ, ਸਾਰੇ ਚੂਸ ਲੈਣਾ ਇਹਨੇ।
ਹੈ ਨਾ, ਕੀ ਚੂਸ ਲੈਣਾ। ਹਾਂ।
ਆਟਾ ਥੋੜਾ ਪਾਵਾਂਗੇ। ਇੱਕ ਜੈਸਮੀਨ ਕਹਿੰਦੀ ਆ ਵੀ ਥੋੜਾ ਜਿਹਾ ਕੁ ਮੈਨੂੰ ਨਾ ਵੀ ਜਿਵੇਂ ਆਪਾਂ ਕਹਿ ਦਈਏ ਲਿਪ ਲਿਪਾ ਜਾਂ ਲਿਟ ਮਮਾ ਵੀ ਉੱਕਣਾ ਦਾ ਬਣਾਓ,
ਹੂੰ ਹੂੰ ਮਤਲਬ ਜ਼ਿਆਦਾ ਇਕੱਠਾ ਜਿਹਾ ਨਾ ਹੋਵੇ।
ਕਾਠਾ ਜਿਹਾ ਨਾ ਹੋਵੇ। ਹਾਂ, ਵੀ ਕਈਆਂ ਨੂੰ ਜਾਕਣਾ ਹੁੰਦਾ ਵੀ ਜ਼ਿਆਦਾ ਸੁੱਕ ਬਰੂੜੀ ਜਿਹੀ ਪੰਜੀਰੀ ਵਧੀਆ ਲੱਗਦੀ ਆ। ਉਹ ਕਹਿੰਦੀ ਆ ਵੀ ਮੈਨੂੰ ਥੋੜਾ ਜਿਹਾ ਕਿ ਚੱਲ ਜੇ ਇੱਕਣਾ ਬੱਚਾ ਖਾਵੇ ਇੱਕਣਾ ਜ਼ਿਆਦਾ ਵਧੀਆ ਹੈ ਨਾ।
ਹੂੰ ਹਾਂ, ਗੱਲ ਖਾਣ ਦੀ ਆ, ਜਿਹਨੇ ਖਾਣੀ ਉਹਦੇ ਹਿਸਾਬ ਨਾਲੇ ਬਣਾਉਣੀ ਬਣੀ ਆ।
ਹਾਂ, ਖਾਣ
ਇੱਕ ਚੀਜ਼ 'ਚ ਫਰਕ ਦਿਖਾਵਾਂ ਤੁਹਾਨੂੰ।
ਹਾਂ ਹੂੰ
ਆਹ ਬਦਾਮ ਹੈਗਾ ਮੁੱਲ ਦੇ,
ਹਾਂ
ਹਾਂ, ਇਹ ਵੀ ਹੈਗਾ ਫਰਕ।
ਆਹ ਹੈਗਾ ਪਿੰਦਰਾ ਲਿਆ, ਇਹਦੇ ਵਿੱਚ ਦੇਖੋ ਕਿੰਨਾ ਤੇਲ ਆ।
ਹਾਂ, ਹੈਗਾ ਫਰਕ।
ਹਾਂ, ਆਹ ਤਾਂ ਫਰਕ ਹੈਗਾ। ਹਾਂ।
ਇਹ ਅਹ, ਇਹਨਾਂ 'ਚ ਆਪਣਾ ਖਰੋਟਾਂ 'ਚ ਵੀ ਫਰਕ ਆ
ਬਹੁਤ। ਹਾਂ, ਜਿਹੜਾ ਉਹਨੇ
ਹੂੰ
ਉਧਰ ਜਿਹੜੇ।
ਉਦਣ ਖਰੋਟ ਖਲਾਇਆ ਤਾ ਜੀ, ਉਹਦੇ ਵਿੱਚ ਤੇਲ ਬਹੁਤ ਆ,
ਹੂੰ ਹੂੰ
ਹੂੰ, ਇਹ ਤਾਂ ਗੱਲ ਹੈਗੀ ਉਹ ਆ ਵੀ ਮੈਂ ਵੀ ਪਹਿਲਾਂ ਦੇਖ ਲਿਆ ਤਾਂ ਮੈਂ ਕਿਹਾ ਉਧਰਲੇ ਯਾਰ ਇੱਧਰਲੇ ਬਦਾਮਾਂ 'ਚ ਬਹੁਤ ਫਰਕ ਆ।
ਬਹੁਤ ਫਰਕ ਆ।
ਹੂੰ
ਥੋੜੇ ਜਿਹੇ ਉਦਣ ਦੇ ਜਿਹੜਾ ਪਿੰਦਰਾ ਲਿਆਏ ਤਾਂ ਉਹ ਬਦਾਮ ਬਚੇ ਹੋਏ ਤੇ ਕੋਈ ਤੇਰੇ ਵੀਰ ਜੀ ਲਿਆਏ ਤੇ ਉਸ ਹਾਲੇ ਇੱਕ ਵਾਰ ਦੇ ਹੋਰ ਪਏ ਆ ਸਮਾਨ ਆਪਣੇ ਕੋਲ।
ਹੂੰ ਹੂੰ
ਉਹ ਦੂਈ ਵਾਰ ਤੱਕ ਤੱਕ ਜੈਸਮੀਨ ਰਹੀ ਤਾਂ ਵਧੀਆ ਗੱਲ ਆ ਵੀ ਆਪਾਂ ਬਣਾ ਦਾਂਗੇ।
ਹੂੰ
ਮਖਾਣੇ ਮਖਾਣ ਲੈਣ ਗਏ ਵੇ।
ਮਖਾਣੇ ਤੇਰੇ ਵੀਰ ਜੀ ਲੈਣ ਗਏ ਹੋਏ ਆ ਵੀ।
ਫਿਰ ਜਦ ਤੱਕ ਰੁਕਣਾ ਪੈਣਾ ਨਾ।
ਨਾ ਨਾ, ਇੰਨੇ ਨੂੰ ਆਟਾ ਵਗੈਰਾ ਭੁੰਨਾਂਗੇ ਆਪਾਂ।
ਨਹੀਂ ਨਹੀਂ, ਉਹ ਤਾਂ ਐਂਡ ਤੇ ਪਏ।
ਹਾਂ, ਉਹ ਇੱਕ ਮਿੰਟ, ਉਹ ਬੰਦਾ ਆਉਂਦਾ ਇੱਕ, ਮੈਂ ਗੱਲ ਕਰ ਲਵਾਂ। ਬਾਈ ਨੂੰ ਪੁੱਛਦਾ ਤਾ ਥੱਲੇ ਕੋਈ
ਕਿਆ
ਬਾਈ ਨੂੰ ਵੀ ਬਾਈ ਕਿੱਥੇ ਆ। ਬਾਈ ਤਾਂ ਉੱਥੇ ਨੂੰ ਗਿਆ,
ਹਾਂ ਸੱਚੋ, ਕੌਣ ਆਇਆ ਤਾਂ ਮੈਂ ਵੀ ਪੁੱਛਣੇ ਲੱਗੀ ਸੀ।
ਉਹ ਤਾਂ ਬਾਈ ਨੂੰ ਮਿਲਣ ਵਾਲਾ ਕੋਈ ਬਾਈ ਆ ਗਿਆ ਥੱਲੇ, ਮੋਟਰਸਾਈਕਲ ਖੜ ਗਿਆ।
ਅੱਛਾ ਅੱਛਾ।
ਹੂੰ
ਰੀਤ ਹਜਾ ਨਹੀਂ ਨਹਾਉਣਾ, ਮੈਂ ਨਲਾਉਣੀ ਗਰਮ ਪਾਣੀ ਕਰ।
ਨਲਾ ਦਿੰਨੇ ਆ, ਨਲਾ ਦਿੰਨੇ। ਦੇਖੀ ਇੱਕ ਮਿੰਟ ਦੇਖ ਕੇ ਆ ਵੀ ਪਾਪਾ ਆ ਗਏ। ਜਾ
ਚੱਪਲਾਂ ਪਾ ਕੇ ਪੁੱਤ।
ਚੰਦਾ ਨੇ ਪੂਛਾ।
ਹਾਂ,
ਲੈ ਆ ਦੇ ਦੇ। ਇਹਨੇ ਪਟਾਕੇ ਵਜਾ ਕੇ ਚਲਾਤੇ ਸਾਰੇ ਏਰੀਓ ਵਿੱਚ ਦੇ ਚਲਾਤੇ
ਹੋਰ ਕੀ।
ਨਾ ਨਾ,
ਇਹਨਾਂ ਵਿੱਚ ਵਿੱਚ ਸਲਾਬੇ ਜੇ ਹੋਏ ਆ
ਇਹ।
ਪਟਾਕੇ।
ਅੱਛਾ, ਪਟਾਕੇ ਮਾਂ ਤੇ ਇਹਦੀ ਗੱਲ ਕਰਦੀ ਹੈ।
ਉਹ ਤਾਂ ਧੁੱਪ ਲਵਾਉਣੀ ਬਣੀ ਆ ਅੱਜ ਦਾ।
ਤੁਸੀਂ ਐਂ ਕਰੋ,
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਹੋ ਗਿਆ ਪ੍ਰੋਸੈਸ ਸਾਡਾ ਸ਼ੁਰੂ।
ਇੱਕ ਕੰਮ ਕਰ ਸਕਦੇ ਆ
ਤੁਸੀਂ ਨਾ ਕੀ ਜ਼ਿਆਦਾ ਪਾ ਲਿਆ
ਕਿ ਜ਼ਿਆਦਾ ਨਹੀਂ ਪਾਇਆ ਹੈਗਾ, ਇਹ ਚ ਜ਼ਿਆਦਾ ਹੀ ਪੈਣਾ, ਕਿਉਂਕਿ ਇਹ ਚੀਜ਼ਾਂ ਨਾ ਜਿਹੜੀਆਂ ਇਹ ਕੀ ਚੂ ਪੀ ਲੈਣੀ ਹੈ।
ਇਹ ਕੀ ਪੀਣੀ?
ਇਹਦੇ ਵਿੱਚ? ਫਿਰ ਥੋੜਾ ਜਿਹਾ ਬੇਸਣ ਰਲਾ ਲਓ।
ਨਹੀਂ, ਬੇਸਣ ਨਹੀਂ ਰਲਾਉਣਾ ਹੈਗਾ, ਨਿਆਣਾ ਚੀਜ਼ ਖਾਵੇ। ਤੁਸੀਂ ਆਪਣੀ ਨਾ ਮਰਦਾਨਗੀ ਘੋਟੋ। ਜਿਹੜੀ ਚੀਜ਼
ਹੂੰ
ਮਰਦਾਨਗੀ ਨਹੀਂ, ਗਿਆਨ ਵੱਜ ਗਈ ਕਹਿ।
ਹਾਂ
ਜੇ
ਮਰਦਾਨਗੀ ਤੇ ਮੈਂ ਦਿਖਾਈ ਨਹੀਂ, ਗਿਆਨ ਵੱਜ ਗਈ ਨਾ ਕੋਟੋ ਵੀ ਗਿਆਨ ਨਾ ਛੱਡੋ।
ਜਿਹੜੀ ਚੀਜ਼ ਨਿਆਣਾ
ਤੂੰ ਕੁੜੀ ਨੂੰ ਪੁੱਛ ਕੇ ਦੇਖ ਵੀ ਪੁੱਤ ਥੋੜਾ ਜਿਹਾ ਬੇਸਣ ਪਾ ਦਈਏ ਵਿੱਚ।
ਜਿਹੜੀ ਚੀਜ਼ ਨਿਆਣਾ ਖਾ ਲਵੇ।
ਕੁੜੀ ਕਹਿੰਦੀ ਮੈਂ ਪਤਲਾ ਖਾਣਾ ਹੈ।
ਪਤਲਾ ਵੀ ਬੇਸਣ ਨਾਲ ਵੀ ਪਤਲਾ ਬਣ ਜਾਣਾ ਹੁੰਦਾ।
ਕੁੜੀ ਨੇ ਸਗੋਂ ਪਹਿਲੇ ਹੀ ਕਿ ਲੈ
ਹੂੰ
ਉਹ ਬੇਸਣ ਨਹੀਂ ਖਾਣਾ ਉਹਨੇ, ਆਟੇ ਵਾਲਾ ਹੀ ਪਤਲਾ ਖਾਣਾ ਹੈ। ਜਿਹੜਾ ਨੇ।
ਤੁਸੀਂ ਪੁੱਛਿਆ?
ਪਹਿਲਾਂ ਵੀ ਉਹਨੇ
ਮੈਂ ਪੁੱਛ ਕੇ ਆਉਣਾ।
ਹਾਂ, ਚਲੋ ਪੁੱਛਿਆ।
ਇਹਨੂੰ ਇਹਨੂੰ ਘੁਮਾ ਲਓ, ਸੈਂਟਰ ਚ ਨੂੰ ਕਰ ਲਓ।
ਖੜ ਜਾ, ਖੜ ਜਾ।
ਦੀਦੀ ਨੇ ਬਣਾਉਣਾ, ਮੈਨੂੰ ਤਾਂ ਬਣਾਉਣਾ ਨਹੀਂ ਆਉਂਦਾ।
ਤੈਨੂੰ ਬੋਲਣਾ ਹੀ ਆਉਂਦਾ ਬਸ ਹਨਾ।
ਜਿਹੜੀ ਚੀਜ਼ ਨਿਆਣਾ ਖਾਵੇ ਨਾ ਸੰਦੀਪ, ਆਪਾਂ ਨੂੰ ਉਹ ਬਣਾ ਲੈਣੀ ਚਾਹੀਦੀ ਆ ਕਿ ਆਪਣਾ ਦੇਖਣਾ।
ਆਪਣਾ ਥੋੜੋ ਦੇਖਣਾ।
ਉਹਨੇ ਤਾਂ ਬਾਪ ਦੀ ਗੱਲ ਟਾਲ ਲਿਓ ਨਹੀਂ ਵੀ ਬਣਾ ਲੈ ਪਾਪਾ, ਚਾਹੇ ਖਾਏ ਨਾ ਹੋਵੇ ਬਾਅਦ ਚ ਤਾਂ ਸਾਨੂੰ ਪਤਾ। ਉਹਨੇ ਕਹਿਣਾ ਮੈਨੂੰ ਨਹੀਂ ਵਧੀਆ ਲੱਗਦਾ, ਮੈਂ ਨਹੀਂ ਖਾਣਾ, ਫੇਰ ਕੀ ਫਾਇਦਾ।
ਬੇਸਣ ਵਾਲਾ ਥੋੜਾ ਜਿਹਾ ਫਰਕ ਪੈ ਜਾਂਦਾ, ਖਾਇਆ ਨਹੀਂ ਜਾਂਦਾ।
ਬਾਟਾ ਪਾ ਕੇ ਪਰੇ ਕਰੋ, ਕੀ ਹੋ ਗਿਆ ਗਰਮ, ਨਿਬੇੜੋ ਕੰਮ।
ਆਹ ਦੇਖ ਉਧਰ
ਚਲੋ ਕੋਈ ਨਹੀਂ, ਤੁਸੀਂ ਹੁਣ ਦੇਖੋ ਕਿੱਕਣਾ ਬਣਾਉਣਾ ਆਪਣੇ ਹਿਸਾਬ ਨਾਲ।
ਹਾਂ ਤੁਸੀਂ ਉਹ ਨੀ ਮਿੱਠਾ ਤਾਂ ਘੱਟੇ
ਮਿੱਠਾ ਬਸ ਮਿੱਠਾ ਹਿਸਾਬ ਜਿਹਦਾ ਰੱਖਿਓ ਬਸ। ਵਾਹਿਗੁਰੂ,
ਮਿੱਠਾ ਪਹਿਲਾਂ ਹੀ ਘੱਟੇ ਪਵਾਇਆ ਹੈ,
ਪਿਆ।
ਹਾਂ ਵਾਹਿਗੁਰੂ ਸਤਿਨਾਮ।
ਕਿਉਂਕਿ ਦੁੱਧ ਦੱਧ ਨਾਲ ਖਾਣਾ ਹੁੰਦਾ।
ਖੜ ਜਾ ਖੜ ਜਾ ਖੜ ਜਾ। ਪਤਾ ਕਿਆ ਹੋਇਆ? ਲੈ ਦੇਖਿਆ, ਮੇਰੇ ਆਉਣ ਤੋਂ ਪਹਿਲਾਂ ਜੈਸਮੀਨ ਵਿਚਾਰੀ ਕਿਆ ਕਹਿੰਦੀ, ਸੁਣਿਆ ਹੀ ਨਹੀਂ।
ਘੀ ਜੇ ਜਲ ਗਿਆ ਤਾਂ ਇੱਧਰ ਘੀ ਜਲਣ ਲੱਗ ਗਿਆ ਤਾਂ
ਘੱਟ ਕਰ ਦਿੰਦੀ ਤਕਵੀਰ ਤਾਂ ਗਲਤ ਗੱਲ ਤੇ। ਉਹ ਕਹਿੰਦੀ ਚਾਹੇ ਸਾਰੇ ਹੀ ਬੇਸਣ ਦਾ ਬਣਾ ਦੇ। ਦੇਖ ਲੈ ਕਹੇ, ਦੇਖ ਲੈ ਕਿਆ ਗੱਲ ਕਰੀ ਕੁੜੀ ਨੇ।
ਤੁਹਾਨੂੰ ਨਹੀਂ ਨਾ ਆਉਂਦੀ, ਧੀ ਪੁੱਤ ਦਾ ਮਾਂ
ਚਲ ਕੋਈ ਗੱਲ ਨੀ।
ਕੁਝ
ਬਾਪ ਵਾਸਤੇ ਪਿੰਗਲ ਜਾਂਦਾ।
ਫਿਰ ਮੈਂ ਪਿਘਲਣ ਨੂੰ ਆਇਆ ਤਾਂ ਹੁਣ
ਅੱਛਾ ਵੀ ਤੁਸੀਂ ਕਹਿਣਾ ਤਾਂ ਆਟੇ ਦੇ ਹੀ ਬਣਾ ਦੋ।
ਇਹ ਆਟਾ ਥੋੜਾ ਨਾ ਪਾਈਦਾ, ਜਿਹੜਾ ਬੇਸਣ ਨੇ ਕੰਮ ਕਰਨਾ ਤਾਂ ਬੇਸਣ।
ਭਾਈ ਬਸ ਕਰੋ,
ਬਾਈ ਬੇਸਣ ਦਾ ਵੀ ਬਣਾ ਲਾਂਗੇ, ਠੰਡਾ ਹੁੰਦੀਆਂ, ਤੁਸੀਂ ਬੇਸਣ ਵਾਲਾ ਖਾ
ਹਾਂ।
ਤੁਸੀਂ ਆਪਣਾ ਬਣਾ ਕੇ ਖਾ ਲਿਓ ਬੇਸਣ ਦਾ,
ਲਿਓ। ਗੱਲ ਖਤਮ। ਇਹ ਹੁਣ ਜਿਹੜਾ ਬਣਾਉਣੇ
ਮੈਂ ਕਹਿੰਦਾ ਆਪਾਂ ਐਂ ਕਰਦੇ ਹਾਂ, ਜਿਹੜੀ ਅਹ, ਮਠਿਆਈ ਬਣਾਉਣੀ ਘਰੇ ਬਣਾਓ ਇਸ ਵਾਰ।
ਕੱਲ ਨੂੰ ਦੀਵਾਲੀ ਆ।
ਇਹਦਾ ਹੁਣ ਤਾਂ ਹੁਣ ਤਾਂ ਬਰਫੀਆਂ ਬਰਫੀਆਂ ਦੀ ਗੱਲ ਕਰਦੀ, ਚੱਕ ਲਿਓ ਅੱਜ ਦੁੱਧ ਡੈਰੀ ਤੇ।
ਮਿੱਠਾ ਤਾਂ ਵੈਸੇ ਖਾਣਾ ਨਹੀਂ ਇੰਨਾ।
ਅਸੀਂ ਨਹੀਂ ਬਣਾਉਣਾ ਮਿੱਠਾ। ਚੱਕ ਲਿਓ ਦਾਦਾ ਦਾਦੀ ਤੇ।
ਮੰਮਾ, ਪਾਪਾ,
ਮੇਰੀ ਗੱਲ ਸੁਣ ਲਓ, ਮੈਂ ਦੁੱਧ ਲੈਣਾ ਉੱਥੇ ਤੇ ਖੋਆ ਕੱਢੋ, ਘੱਟ ਮਿੱਠੇ ਵਾਲੀ ਬਣਾ ਲਓ, ਨਹੀਂ ਬਾਹਰ ਤੇ ਲਿਆ ਕੇ ਖਾਓਗੇ ਤੁਹਾਨੂੰ ਔਖਾ ਹੋ ਜਾਊ।
ਅਸੀਂ ਤਾਂ ਐਤਕੀ ਕਹਿੰਦੇ ਮਠਿਆਈਓ ਨਾ ਲਿਆਓ, ਫਲ ਫਰੂਟ ਹੀ ਲਿਆਓ।
ਬਰਫ ਬਰਫ ਮੇਰੀ ਗੱਲ ਤਾਂ ਸੁਣ, ਮੇਰੀ ਗੱਲ ਤਾਂ ਸਮਝ ਲੈ। ਹਾਂ ਪੁੱਤ, ਹਾਈ ਕਿਉਂ ਪਿੱਛੇ ਮੜ ਜਾ।
ਖੋਲੋ ਇਹਨੂੰ।
ਉਹ ਇਹਨੂੰ ਖੋਲਦਾ ਇੱਧਰ ਤਾਂ ਹੋ ਪਹਿਲਾਂ ਮੜ ਦੇਖ।
ਕੋਲੀ ਲੈ ਕੇ ਆਓ, ਕੋਲੀ।
ਉਹ ਕੌਲੀ ਤੂੰ ਲੈ ਕੇ ਅੰਦਰ ਜਾ।
ਮੇਰਾ।
ਆ ਕੌਲੀਆਂ ਪਹਿਲੀਆਂ ਹੋ ਜਾਣੀਆਂ ਤੇ ਸਾਰੀਆਂ ਕੌਲੀਆਂ ਤਾਂ ਉਹ ਪਈਆਂ।
ਦੇਖਿਆ ਉਹ ਅਲੱਗ ਗੱਲ ਆ ਨਾ, ਆਟੇ ਭੁੰਨਣ ਦੀ ਸਮੈਲ ਆਉਣ ਲੱਗੀ।
ਰੁਕ ਜਾ ਦੋ ਮਿੰਟ। ਉਹ ਤਾਂ ਆਉਣਾ ਤਾਂ ਤੁਹਾਡਾ ਤੇਲ ਹੋਇਆ ਤੇਲ ਫਿਰ।
ਬਾਈ ਦੀਦੀ ਨੂੰ ਬਹੁਤ ਵਧੀਆ ਬਣਾਉਣਾ ਆਉਂਦਾ ਹੈ। ਪਹਿਲੀ ਕਹਿਤਾ ਮੈਂ। ਆ ਲੈ ਆ ਉੱਪਰ
ਇਹਨੇ ਵਿੱਚੇ ਗਿਰ ਜਾਣਾ ਦੇਖ ਕੇ।
ਸ਼ੁਭਰੀਤ ਪਿੱਛੇ ਹੁੰਦੀ ਕਿ ਨਹੀਂ ਤੂੰ?
ਬਹਿ ਜਾ ਪਿੱਛੇ ਉੱਥੇ।
ਸਤਨਾਮ ਵਾਹਿਗੁਰੂ।
ਬਸ ਐਕਣ ਹੀ ਮਾਰੀ ਜਾਈ। ਮੈਂ ਉਹ ਚੁੱਲ੍ਹਾ ਲੱਗਿਆ ਬਾਲਣ ਥੱਲੇ, ਉਹਦੇ ਵਿੱਚ ਦੁੱਧ ਲਿਆ ਕੇ ਪਾ ਦੇਣਾ, ਖੋਆ ਕੱਢੋ, ਖੋਏ ਦੀ ਬਰਫੀ ਬਣਾਓ।
ਉਹ ਮੈਂ ਗਾਰੰਟੀ ਨਹੀਂ ਲੈਂਦੀ ਆਪਣੀ, ਤੁਸੀਂ ਕੱਢ ਸਕਦੇ ਆ, ਥੋੜੀ ਬਹੁਤੀ ਹੈਲਪ ਕਰਾ ਦਾਂਗੇ, ਕਿਉਂਕਿ ਸਾਡੇ ਅੱਜ ਰਿਸ਼ਤੇਦਾਰਾਂ ਨੇ ਆਉਣਾ, ਇਸ ਕਰਕੇ ਸਾਡੇ ਕੋਲ ਟਾਈਮ ਨਹੀਂ।
ਘੱਟੋ ਘੱਟ ਤਿੰਨ ਚਾਰ ਕਿਲੋ, ਤਿੰਨ ਚਾਰ ਕਿਲੋ ਬਰਫੀ ਬਣਾਉਣੀ ਹੈ।
ਦੁੱਧ ਲਿਆ ਤੂੰ ਦਸ ਲੀਟਰ ਯਾਰ, ਜਾ ਫੜ ਲਿਆ, ਕੱਢ ਲੈਣਾ ਖੋਆ ਆਪਾਂ ਨੇ।
ਬਣਾਉਣੀ ਨਹੀਂ ਆਉਂਦੀ ਸਾਨੂੰ ਬਰਫੀ, ਬਣਾਉਣੀ ਵੀ ਤੁਹਾਨੂੰ ਪੈਣੀ।
ਬਣਾ, ਮੈਂ ਬਣਾਉਂਗਾ,
ਮੈਂ ਕੋਲ ਬੈਠ
ਉਹ ਬਣਾ ਲੂੰਗੇ, ਬਣਾ ਲੂੰਗੇ ਬਰਫੀ।
ਬਣਾਉਂਗਾ। ਕੋਲ ਨਹੀਂ ਬੈਠਣਾ, ਖੋਆ ਕੱਢ ਦੇ ਬਸ।
ਖੋਆ ਕੱਢ ਦੂੰਗੀ, ਕੱਢ ਦੂੰਗੀ ਖੋਆ, ਕੁਰਸੀ
ਉਹ ਕੱਢ ਦੋਗੇ ਤੂੰ? ਬਹਿ ਜਾਓਗੇ?
ਇਹ ਲੈ ਤਕਬੀਰ, ਦੇਖ, ਉਹਨੇ ਦੇਖਿਆ ਅੱਖਾਂ ਇਸ਼ਾਰਿਆਂ ਇਸ਼ਾਰਿਆਂ ਚ ਕਹਿੰਦੀ ਰਹਿਣ ਦੇ, ਮਨਾ ਕਰਦੇ
ਤੇ ਬਹਿ ਕੇ ਕੱਢ ਦੂੰਗੀ।
ਤੂੰ ਕੱਢ ਦੂੰਗੀ ਆਪਣਾ ਬਣਾ ਲਾ, ਮੈਂ ਤਾਂ ਚੱਕਰ ਨਹੀਂ ਮੈਨੂੰ।
ਮੈਨੂੰ ਬਣਾਉਣਾ ਨਹੀਂ ਆਉਂਦਾ, ਖੋਆ ਤਾਂ ਕੱਢ ਦੂੰਗੀ।
ਕਿ ਤੂੰ ਤੂੰ ਮੇਰੀ ਗੱਲ, ਤੂੰ ਵੀ ਬੈਠੂਗੀ ਕੋਲ
ਮੈਂ ਆਪਣਾ ਹੋਰ ਕੰਮਕਾਰ ਕਰਕੇ ਬੈਠਾਂਗੀ, ਦੇਖਾਂਗੀ।
ਕਿਆ? ਹਾਂ ਹਾਂ, ਪਰ ਮੈਂ ਕਿਹੜੇ ਹੁਣੇ ਕਹਿਣਾ, ਉਹ ਜਦ ਤੁਸੀਂ ਰੋਟੀ ਰਾਟੀ ਦੇ ਬੇਲੀ ਆਉਂਗੀ ਜਦ ਕਰਨਾ।
ਇਹਨਾਂ ਦਾ ਤੁਹਾਨੂੰ ਪਤਾ
ਓਹੋ, ਖੋਆ ਕੱਢ ਕੇ ਰੱਖ ਦੇਣਾ।
ਮੈਂ ਬਰਿੰਦਰ ਨੂੰ ਕਰਾਂ ਫੋਨ।
ਕਿੱਧਰ ਕਿੱਧਰ ਕਰੀ ਜਾਂਦਾ, ਟਿਕਣੇ ਦੰਦਾ ਮੈਨੂੰ ਰੇੜੂਆ ਲਾਇਆ ਹੋਇਆ ਮੇਰੇ ਪੈਰਾਂ ਨੂੰ।
ਰੇੜੂ ਆ।
ਉਹਨਾਂ ਦੇ ਪੈਰ ਸੌਂਗੇ।
ਹਾਂ, ਕਿਆ ਨਾਂ ਦਾ ਤਰੇਟ।
ਰੀਤ ਨਹੀਂ ਉਲਝਾਈਆਂ ਪਈਆਂ ਜੀ ਇਹ ਤਾਂ, ਰੀਤ ਹੀ ਨਹੀਂ ਮੰਨਦੀ, ਕਦੇ ਇੱਧਰ ਬਹਿਣਾ ਕਦੇ ਉੱਧਰ ਬਹਿਣਾ।
ਲੈ ਕਿਵੇਂ ਮਾਰਦੀ ਆ।
ਛੁੱਟੀ ਵਾਲੇ ਦਿਨ ਤਾਂ ਆਹੀ ਕੁਛ ਚੱਲਦਾ ਇਹਦਾ।
ਜਿੱਦਣ
ਕੱਲ ਮਿੱਟੀ 'ਚ ਲਿਬੜ ਕੇ ਆ ਕੇ ਮੈਨੂੰ ਕਹਿੰਦੀ ਛੁੱਟੀ ਆ, ਨਿਆਣੇ ਲਿਬੜਦੇ ਹੁੰਦੇ।
ਹਾਂ
ਤੁਸੀਂ ਤਾਂ ਕਿਹਾ ਸੀ
ਹਾਂ ਕਿਆ
ਲੈ ਇੰਨੇ ਪਾ ਦੋ।
ਖਾ ਲੈਣ ਦੇ ਜਿਹੜੀ ਖਾਂਦੀ। ਹੁਣ ਤਾਂ ਪਹਿਲਾਂ ਤਾਂ ਤੁਸੀਂ ਕਹੀ ਗਏ ਵੀ ਗਰਮੀ ਹੈ, ਗਰਮੀ ਹੈ, ਗਰਮੀ ਹੈ, ਗਰਮ ਹੁੰਦੇ ਆ ਇਹ। ਹੁਣ ਤਾਂ ਠੀਕ ਹੈ ਮੌਸਮ।
ਹੱਡੀਆਂ ਨੂੰ ਮਜ਼ਬੂਤ ਕਰਦੇ, ਕੈਲਸ਼ੀਅਮ ਹੁੰਦਾ ਨਾ।
ਹੂੰ ਇਹ ਬੱਚੇ ਵਾਸਤੇ ਖਰਾਬ ਹੁੰਦੇ ਜ਼ਿਆਦਾ।
ਨਹੀਂ।
ਕਹਿੰਦੀ ਨਹੀਂ ਹੁੰਦੇ, ਸੁਣ ਲੈ।
ਟਿੱਡੂ
ਕੱਲ ਨਾ ਅੱਧ ਕੇ ਦੇ ਘੰਟਾ ਕਰ
ਟਿੱਡੂ ਕਿਆ ਕਿਆ ਖਾਈ ਜਾਂਦੀ ਹੁਣ ਤੂੰ?
ਕੱਟੇ ਤਾਂ ਨਹੀਂ ਜ਼ਿਆਦਾ ਜ਼ਿਆਦਾ ਨਹੀਂ।
ਕਿਆ ਹੈ ਭਲਾ?
ਕੱਢ ਲਿਆ, ਕਰ ਲਿਆ ਸੇਕ।
ਸੀਮਨ ਆ ਗਿਆ, ਠੀਕ, ਓਕੇ ਓਕੇ ਓਕੇ।
ਨਹੀਂ, ਕਾਲਾ ਕਾਲਾ ਜਿਹਾ ਨਾ ਕਰਿਓ।
ਨਾ ਨਾ, ਕਾਲਾ ਨਹੀਂ ਕਰਨਾ ਆਪਾਂ।
ਲੈ ਕੇ ਕਹਾ ਚਾਹਾਂ ਹੁਣ ਦੁੱਧ ਦੱਸ ਦੇ।
ਬਾਲਟੀਆਂ ਲੈ ਜਾ ਦੋ
ਓਕੇ।
ਤੇਲ ਵਾਲੀ ਢੋਲੀ ਮਾਂਜੀ ਪਈ ਆ, ਉਹ ਲੈ
ਦਸ ਕਿਲੋ ਉਹ ਲੈ ਜਾ। ਹਾਂ, ਤੇਲ
ਕਿਆ?
ਤੇਲ ਵਾਲੀ।
ਵਾਲੀ ਢੋਲੀ ਮਾਂਜੀ ਪਈ ਆ ਉਹਦੇ ਵਾਲੀ।
ਫਿਰ ਵੀ ਪਾਣੀ ਜਿਹਾ ਮਾਰ ਲੈ ਇੱਕ ਵਾਰ। ਕੜਾਹੀ ਨੀਚੇ ਪਈ ਆਪਣੀ।
ਅੱਜ ਸਾਡਾ ਵਿੱਕੀ ਸਿੰਘ, ਬਸੰਤ ਸਿੰਘ
ਮੈਂ ਤਾਂ ਕਰ ਦੇਣਾ ਸਾਰਾ ਕੁਝ, ਮੈਨੂੰ ਤਾਂ ਮੈਨੂੰ ਨਾ ਇਹ
ਅੱਜ ਖੋਆ ਕੱਢਣਗੇ।
ਹੂੰ ਪਹਿਲਾਂ ਮਾੜਾ ਜਿਹਾ ਰੋਪੜ ਜਾ ਕੇ ਆ ਕੇ ਫੇਰ ਕੱਢ ਲੈ ਖੋ।
ਪਿੱਛੇ ਵੀ ਤਾਂ ਮੈਂ ਹੀ ਕੱਢਦਾ ਰਿਹਾ ਹੁਣ ਤੱਕ।
ਰੋਪੜ ਜਾਣਾ ਹੈ?
ਹਾਂ, ਇੱਕ ਤਾਂ ਫੋਟੋ ਲੈ ਕੇ ਆਉਣੀ ਆਪਾਂ ਨੇ ਦਸੇ ਗੁਰੂਆਂ ਵਾਲੀ।
ਹਾਂ, ਰੋਪੜ ਨੂੰ ਜਾਣਾ ਹੈ,
ਠੀਕ ਹੈ।
ਉਹ ਤਾਂ ਆ ਕੇ ਕਿਆ ਜਾ ਬਾਅਦ ਚ ਵੀ ਕਿਉਂ ਕੱਢ ਲਿਆ ਲਿਆ ਸਕਦੇ ਕਿ ਜ਼ਰੂਰੀ ਪਹਿਲਾਂ?
ਨਾਲੇ ਕੁਛ ਸਮਾਨ ਵੀ ਲੈ ਕੇ ਆਉਣਾ।
ਚੱਲ ਦੇਖ, ਬਣਾ ਲਾਂਗੇ ਪ੍ਰੋਗਰਾਮ, ਬਣਾ ਲਾਂਗੇ।
ਵੀ ਖੋਆ ਆ ਕੇ
ਕੁਛ ਬਿੰਦਰੇ ਨੇ ਆਉਣਾ, ਪਰ ਸਬਜ਼ੀਆਂ ਭਾਜੀਆਂ ਵੀ ਲੈ ਕੇ ਆਉਣਾ।
ਫਿਰ ਪਿੰਦਰੇ ਨੂੰ ਵਿੱਚ ਬਿਠਾ ਲਾਂਗੇ ਖੋਆ ਕੱਢਣ ਨੂੰ।
ਉਹ ਬੱਲੇ, ਖੋਆ ਕੱਢਣ ਨੂੰ ਬਿਠਾ ਲੂੰਗੇ ਪਿੰਦਰੇ
ਲੈ
ਆਹੋ
ਨੂੰ ਵਿੱਚ ਉੱਤੇ।
ਮੇਰੇ ਭਰਾ ਨੇ ਖੁਸ਼ ਹੋ ਜਾਣਾ, ਘਰ ਦੀ ਬਰਫੀ ਖਾਊਗਾ।
ਬੇ, ਹੈਲਪ ਕਰਾ ਦੂਗਾ ਤਾਂ ਕਿ ਇਹ ਜੇ ਅੱਗ ਲੱਗੀ ਹੋਈ ਹੈ ਵੀ ਕਿਤੇ ਦੁੱਧ ਦਾ ਗਲਾਸ ਨਾ ਪੀ ਲਵੇ।
ਆ ਇੱਕ ਇਹੋ ਜਿਹਾ ਸਾਲਾ ਘਰ ਬੰਨਿਆ ਨਹੀਂ, ਭੈਣਾਂ ਭਾਈਆਂ ਦੀ ਪਹਿਲਾਂ ਲਾ ਕੇ ਸੋਚਣ ਆਪਣੇ ਦੀ।
ਹਾਂ, ਲੈ ਲੈ ਮੈਂ ਲੈ ਫੇਰ ਕਿਆ ਤੋ ਫੇਰ ਕਿਆ ਕਰਨਾ, ਮੇਰਾ ਭਰਾ ਘਰ ਦੀ ਬਰਫੀ ਖਾ ਲੂਗਾ।
ਸੋਚਾਂਗੇ।
ਹੂੰ।
ਅੱਛਾ, ਜੇ ਸਾਡੇ ਮਾਂ-ਬਾਪ ਸਾਡੀ ਸੋਚ ਸਕਦੇ, ਅਸੀਂ ਸੋਚ ਸਕਦੇ ਉਹਨਾਂ ਦੀ।
ਉਹ ਹਾਂ, ਹਜੇ ਦੁੱਧ ਮਿਲਣਾ ਪਤਾ ਨਹੀਂ ਨਹੀਂ ਮਿਲਣਾ, ਕਿਆ ਬਣਨਾ।
ਮਿਲ ਗਿਆ ਤਾਂ ਹੀ ਲੈਣ ਗਏ ਆ, ਖੋਆ ਵੀ ਨਿਕਲ ਜਾਣਾ ਹੁਣੇ ਕੱਢ ਦੇਣਾ।
ਹੂੰ ਦਹੀਂ ਦਹੀਂ ਤੂੰ
ਇਹ ਖੋਆ ਕੱਢ ਕੇ ਹੀ ਜਾਊਂਗੀ, ਬਰਫੀ ਬਣਾ ਕੇ ਮੇਰਾ ਭਰਾ ਲੈਤਾ ਜਾਊ ਘਰ ਵਾਲੀ ਬਰਫੀ।
ਬਰਫੀ ਤਾਂ ਲੈ ਜਾਊਗਾ, ਤੂੰ ਦੋ ਗਲਾਸ ਭਰ ਕੇ ਦੇ ਦੁੱਧ ਦੇ ਉਹਨੂੰ ਪੀਣ ਨੂੰ, ਕੜੇ ਦੇ ਦੁੱਧ ਬਹੁਤ ਸਵਾਦ।
ਮੇਰਾ ਦਿਮਾਗ ਕੰਮ ਕਰ ਗਿਆ।
ਚਾਰ ਦੇ ਉਹ ਫੋਨ ਕਰਦੇ ਬਾਈ ਨੂੰ, ਹੋਰ ਚਾਰ ਲੀਟਰ ਦੁੱਧ ਫਾਲਤੂ ਲਿਆਊਗਾ ਹੋਰ।
ਅਰੇ ਇਹ ਲੜਕੀ ਸਾਡੇ ਗਲਾਸ ਨੇ ਘੱਟ ਪੈਣ ਲੱਗਿਆ।
ਨਹੀਂ, ਦੋ ਗਲਾਸ ਪਿੰਦਰੇ ਨੇ ਪੀ ਲੈਣੇ, ਦੋ ਗਲਾਸ ਫਿਰ ਬਿੱਕੜ ਨੇ ਪੀ ਲੈਣੇ।
ਦੋ ਗਲਾਸ ਸੁਰਿੰਦਰ ਨੂੰ ਪਿਲਾ ਦਿਓ ਬਸ, ਖੋਆ ਤਾਂ ਨਿਕਲ ਗਿਆ, ਖੋਆ ਤਾਂ ਨਿਕਲ ਜਾਣਾ ਫਿਰ।
ਹੁਣੇ ਆਉਣਾ ਦੋ ਤਿੰਨ ਵਜੇ ਤੱਕ ਦੀ,
ਦੋ ਦੋ ਤੁਸੀਂ ਪੀ ਲਿਓ।
ਜਦ ਤੱਕ ਆਪਣਾ ਗੋਆ
ਜਦ ਤੱਕ ਤੇ ਜਦ ਤੱਕ ਤੇ ਇਹਨਾਂ ਨੇ ਬਰਫੀ ਵੀ ਬਣਾ ਲੈਣੀ ਆ, ਫਿਰ ਤੁਹਾਨੂੰ ਮੈਂ ਡੱਬਾ ਪਾਚੇ ਕਰਕੇ ਦੇ ਦੇਣਾ।
ਬਸ ਠੀਕ ਆ, ਠੀਕ ਆ, ਠੀਕ। ਉਹ ਇੱਕ ਡੱਬਾ, ਇੱਕ ਡੱਬਾ ਉਹਨੂੰ ਦੇ ਦਿਓ ਤਾਂ ਕਿ
ਇਹਨੇ ਦੇ।
ਇੱਕ ਡੱਬਾ ਮਾਣੇ ਮਾਜਰੇ ਦੇ ਕੇ ਆਉਂਗੀ ਮੈਂ।
ਹਾਂ ਚਲ।
ਚੱਲ ਬਸ ਆਪਣੀ barfi book ਦੇਣੀ ਇਹਨਾਂ ਨੇ ਬਣਾ ਲੈਣੀ, ਨਾਲੇ ਘੱਟ ਮਿੱਠੇ ਵਾਲੀ ਘਰ ਵਾਲੀ ਮਠਿਆਈ ਦੇਣੀ ਆ, ਨਹੀਂ ਆਪਾਂ ਦੇ
One, two, three, four, five, six, seven, eight, nine,
ਐਤਕੀ ਇਹਨਾਂ ਨੂੰ ਤਵਾ ਲਾਏ ਦਈਏ, ਐਤਕੀ ਤਵਾ ਲਾ ਦਈਏ।
ਆਪਣੇ ਮਾਂ ਬਾਪਾਂ ਨੂੰ।
three, four, five, six, seven, eight.
ਇਹ ਕਹਿੰਦੀ ਲੜ ਲਓ, ਮੈਂ ਗਿਣਦੀ ਅਕਾਊਂਟਿੰਗ।
ਨਹੀਂ, ਤੂੰ ਆਏ ਕਰ, ਜਾ ਅੰਦਰ ਦੇਖ ਕੇ ਆ ਵੀ ਕਾਕਾ ਤਾਂ ਨਹੀਂ ਉੱਠ ਖੜਿਆ। ਚੱਲ।
ਛੁੱਤਾ
One, two, three, four, five, six, seven.
ਮੈਨੂੰ ਤਾਂ ਲੱਗਦਾ ਹੋ ਗਿਆ ਗਾਹਾਂ ਤੁਸੀਂ ਇੱਕ ਵਾਰ।
ਹੋ ਗਿਆ ਜੀ।
ਖੁਸ਼ਬੂ ਜੀ ਤਾਂ ਹਜੇ ਹੋਰ ਹੋਰ ਹੋ ਜਾਣ ਤੋਂ ਲਾਲੀ ਜੀ, ਪਰ ਉਹਦਾ ਕੀ ਚੱਕਰ ਆ?
ਬਹੁਤਾ ਨਹੀਂ ਆਪਾਂ ਨੇ ਲਾਲ ਕਰਨਾ, ਬਹੁਤਾ ਨਹੀਂ, ਮੇਰੀ ਗੱਲ ਸੁਣ, ਬਹੁਤਾ ਨਹੀਂ ਨਹੀਂ ਲਾਲ ਕਰਨਾ ਬਹੁਤਾ।
ਨਹੀਂ, ਉਹ ਫਿਰ ਨਾ ਪਹਿਲਾਂ ਵਾਲਾ ਦੀਦੀ ਨੇ ਨਾ ਜ਼ਿਆਦਾ ਭੁੰਨਤਾ ਤਾ,
ਹਾਂ,
ਹੂੰ
ਫਿਰ ਉਹ ਕਹਿੰਦੀ ਕਾਲਾ ਕਾਲਾ ਜਾਂ ਮਿੱਟੀ ਖਾਇਆ ਨਹੀਂ।
ਅੱਖਾਂ ਬੰਦ ਕਰਕੇ।
ਹੁਣ ਆਪਾਂ ਨੂੰ ਤਾਂ ਜ਼ਿਆਦਾ ਵਧੀਆ ਹੁੰਦਾ ਵੀ ਆਏ ਹੋਵੇ ਵੀ ਜੇ ਭੁੰਨੇ ਵਾ ਹੋਵੇ ਕੋਈ ਦਿੱਕਤ ਨਹੀਂ ਹੁੰਦੀ, ਕਿਉਂਕਿ ਕੱਚਾ ਆਟਾ ਨਹੀਂ ਰਹਿਣਾ ਚਾਹੀਦਾ।
ਉੱਥੇ ਪਾਓ ਛਿੱਟਾ,
ਹੂੰ
ਹੁਣ ਉਹ ਕਹਿੰਦੀ ਵੀ ਕਾਲਾ ਕਾਲਾ ਬਣ ਗਿਆ, ਮੈਨੂੰ ਵਧੀਆ ਨਹੀਂ ਲੱਗਿਆ।
ਖੁੱਲਾ ਹੀ ਆ। ਉਹ ਤੇ ਛਿੱਟਾ ਪਾ ਕੇ ਦੇਖੋ, ਆਟੇ ਨੂੰ ਐਂ ਹੱਥ ਨਾਲ ਮਲ ਲਓ, ਪਤਾ ਲੱਗ
ਖੁੱਲ੍ਹਾ ਨਹੀਂ ਬੰਦ ਆ ਉਹ ਦਰਵਾਜ਼ਾ ਤਾਂ ਖੁੱਲਣਾ ਨਹੀਂ, ਮੈਂ ਖੋਲਦਾ ਲੈ।
ਉਹਦਾ ਥਾਲ ਤੇ ਪਾਓ ਬਸ।
ਨਾ
ਕੱਚਾ ਪਾ ਦੇ।
ਨਹੀਂ ਨਹੀਂ, ਉੱਧਰ ਨਹੀਂ ਲਾਈਦਾ ਨਹੀਂ, ਜੂਠਾ ਇੱਕ ਦੂਜੇ ਨੂੰ ਖਿਲਾਈਦਾ ਹੁੰਦਾ, ਪਿਆਰ ਵੱਧ ਜਾਂਦਾ ਹੁੰਦਾ ਜ਼ਿਆਦਾ ਇੱਕ ਦੂਜੇ ਦਾ ਜੂਠਾ ਖਾ ਕੇ।
ਕੱਚਾ। ਉਹ ਨਹੀਂ, ਦੂਜੀ ਉਂਗਲੀ ਨਾਲ ਖਾਦਾ ਤੂੰ। ਐਨ ਟੇਸਟ ਕੱਚੇ ਦਾ ਹੀ ਆਉਂਦਾ ਹੈਗਾ। ਇਹਨੇ ਨਾ ਘੀ ਛੱਡ ਦੇਣਾ ਦੀਦੀ, ਕੱਟੇ ਰੱਖ ਗੈਸ, ਕੱਟੇ ਰੱਖ।
ਹੋ ਜਾਣਾ, ਛੱਡ ਦੇਣਾ ਤੇ ਮੈਂ ਤਾਂ ਹੁਣੇ ਕਰਿਆ ਸਗੋਂ ਜ਼ਿਆਦਾ, ਪਹਿਲਾਂ ਘੱਟੇ ਪਰੇ ਰਾੜਦੀ ਆ। ਬੰਦ ਕਰ।
ਐ ਤਾਂ ਫਿਰ ਉਹ ਚੀਜ਼ਾਂ ਨਾਲ ਵੀ ਸੇਕ ਲੱਗਣਾ ਨਾ ਇਹਨੂੰ।
ਨਹੀਂ ਨਹੀਂ, ਉਹ ਸਾ ਮਤਲਬ ਸਾਰਾ ਬੰਦ ਕਰਕੇ ਨਾ ਫਿਰ ਉਹ ਸਾਰੀਆਂ ਚੀਜ਼ਾਂ ਪਾ ਕੇ ਫਿਰ ਕੁੱਟਣਾ ਫੇਰ ਦਾ ਸੇਕ ਨਹੀਂ ਲਵਾਉਣਾ ਉਹਨਾਂ ਨੂੰ
ਹਾਂ, ਫੇਰ ਪੈਣਾ, ਫੇਰ ਤਾਂ ਠੀਕ। ਠੀਕ ਹੈ ਜੀ।
ਸੇਕ, ਕਿਉਂਕਿ ਇਹਦੇ ਵਿੱਚ ਪਹਿਲਾਂ ਹੀ,
ਆਹ ਦਵਾਈਆਂ ਇੰਨੀਆਂ ਇੰਨੀਆਂ ਪਾਉਣੀਆਂ?
ਇਹਦੇ ਵਿੱਚ ਤਾਂ ਮੈਂ ਥੋੜੇ ਜਿਹਾ ਰੱਖਿਆ ਹੀ ਹਲੇ, ਮੈਂ ਕਿਹਾ ਦੋ ਹੀ ਵਾਰ ਫੇਰ ਰਲਾ ਲੂੰਗਾ ਇੰਨਾ ਕੁ।
ਨਹੀਂ, ਊਂ ਵੀ ਆ ਜ਼ਿਆਦਾ ਨਹੀਂ ਹੈਗੀਆਂ ਦਵਾਈਆਂ।
ਨਹੀਂ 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 ਨਹੀਂ, ਇੱਕ ਲੇਖੇ ਦੀਆਂ ਤੀਹ ਵਾਰ ਪੈ ਲੀਆਂ ਇਹ।
ਹਮ, ਅੱਛਾ,
ਉਹਨਾਂ ਨੂੰ ਤਾਂ ਪਹਿਲਾਂ ਹੀ ਆਪਾਂ ਕਹਿ ਕੇ ਲਿਆਉਂਦੇ ਹੁੰਦੇ ਆ ਵੀ ਕਿੱਲੋ ਦਾ, ਦੋ ਕਿੱਲੋ ਦਾ ਸਮਾਨ ਦੇ ਦਿਓ ਐਕਣਾ, ਕਿਉਂਕਿ ਇੰਨਾ ਕੜੱਤਣ ਅੱਜ ਕੱਲ੍ਹ ਨਿਆਣੇ ਖਾਂਦੇ ਨਹੀਂ ਹੈਗੇ, ਤੂੰ ਸਮਝ।
ਮੇਰੇ ਤਾਂ ਆਪ ਨਹੀਂ ਖਾਇਆ ਜਾਂਦਾ, ਨਿਆਣਿਆਂ ਦੀ ਗੱਲ ਕੀ ਛੱਡ।
ਹਾਂ, ਪਹਿਲਾਂ ਕਹਿੰਦੇ ਬਜ਼ੁਰਗ ਹੁੰਦੇ ਤੇ ਜਿੰਨੀ ਕੌੜੀ ਚੀਜ਼ ਹੁੰਦੀ ਤੀ ਉਨੀ ਖਾਂਦੇ ਤੇ ਉਹ ਵਧੀਆ ਤੀ।
ਤੇ ਫਿਰ ਬਿਮਾਰੀਆਂ ਵੀ ਨਹੀਂ ਤੀਆਂ ਕੋਈ।
ਹੱਡ ਪੈਰ ਵੀ ਤਾਂ ਹੀ ਚੱਲਦੇ ਤੇ ਜੜੀਆਂ ਬੂਟੀਆਂ ਜ਼ਿਆਦਾ ਖਾਂਦੇ ਤੇ ਜਿਵੇਂ ਦੇਸੀ ਦਵਾਈਆਂ ਹੋ ਗਈਆਂ, ਉਹ ਜ਼ਿਆਦਾ ਧਿਆਨ ਮੱਦੇ ਨਜ਼ਰ ਰੱਖਦੇ।
ਓਹੋ, ਜਦ ਤਾਂ ਤਾਂ ਵੀ ਇੱਕ ਕਹਾਵਤ ਹੋਰ ਆ, ਜ਼ਿਆਦਾ ਖਾਂਦੇ ਘਰ ਤੇ
ਹੂੰ,
ਬਸ ਉਹਨੇ ਕਹਿਣਾ
ਹਾਕਦੇ ਬਾਹਰ ਤੇ। ਹੁਣ ਖਾ ਕੇ ਬਾਹਰ ਤੇ ਆਉਂਦੇ ਆ, ਪ੍ਰੋਗਰਾਮ ਆਪਣੇ ਘਰ ਨਿਬੇੜਦੇ ਆ।
ਬਸ ਕਰਿਆ,
ਸੈਰ ਜਾਂ ਤਾਂ ਉਹੀ ਕਿਲੋ ਕਿਲੋਮੀਟਰ ਦੀ ਸੈਰ ਹੋ ਜਾਂਦੀ ਸੀ, ਸਵੇਰੇ ਸਾਝਰੇ ਉੱਠ ਕੇ ਜਾਂਦੇ ਤੇ ਬਾਹਰ ਅੰਦਰ। ਹੁਣ ਤਾਂ ਬੈੱਡ ਪਰ ਤੇ ਉੱਠਦੀ ਸਾਰ ਸਾਲ ਲੈਟਰਿੰਗ ਬਾਥਰੂਮ ਤਾਂ ਅਟੈਚ ਕਰੇ ਪਿਆ ਵੀ ਦੋ ਡਿੰਗਾ ਪਰ ਚੱਲ,
ਉਹ ਤਾਂ ਗੱਲ ਹੈਗੀ ਆ।
ਬਸ ਆਪੇ ਬਿਮਾਰੀਆਂ ਵੱਧ ਗਈਆਂ।
ਹੂੰ,
ਫਿਰ ਜਦ ਦਾਤਣਾ ਨਾਰਮਲ ਹੁੰਦੀ ਹੁੰਦੀ, ਕਿਹੜਾ ਬਰਸ਼ ਕਰਦਾ ਤਾਂ ਨਿੰਮ ਤੋੜ ਲਈ, ਕਿੱਕਰ ਦੀ ਦਾਤਣ ਕਰ ਲਈ, ਤੂਤ ਦੀ ਦਾਤਣ ਕਰ ਲਈ।
ਮੇਰੇ ਨਾ ਹੱਥ ਸੁੱਜ ਗਏ।
ਹੁਣ ਤਾਂ ਗ- ਨਿੰਮ ਵੀ ਔਖੀ ਲੱਭਦੀ ਹੈ, ਕਿੱਕਰਾਂ ਦਾ ਖਤਮ ਹੈ ਤਕਰੀਬਨ ਤਕਰੀਬਨ।
ਸਭ ਤੋਂ ਜ਼ਿਆਦਾ ਵਧੀਆ ਵੀ ਕਿ ਨਿੰਮ ਹੁੰਦੀ।
ਹਾਂ, ਜਾਂ ਮੈਂ ਪਿੱਛੇ ਜੇ weight control ਕਰਨ ਦੇ ਚੱਕਰਾਂ 'ਚ ਫਸਿਆ ਤਾਂ ਨਾ, ਜਦ ਸਾਰੀ ਦਿਹਾੜੀ ਮੈਂ ਨਿੰਮ ਆਪਣੇ ਮੂੰਹ 'ਚ ਰੱਖਦਾ ਤਾਂ ਮੇਰੀ ਸ਼ੂਗਰ ਬਿਲਕੁਲ ਕੰਟਰੋਲ 'ਚ ਆ ਗਈ ਸੀ।
ਹੂੰ।
ਹੁਣ ਨਿੰਮ ਖਾ ਨਹੀਂ ਸਕਦੇ, ਹੁਣ ਘਰ ਵੀ ਤਾਂ ਖਾ ਸਕਦੇ ਆ।
ਜਦ ਤੱਕ ਮੈਂ ਧਾਰਿਆ ਹੋਇਆ ਤਾਂ ਮਨ ਦੇ ਵਿੱਚ ਮੇਰੇ ਐਵੇਂ ਹੀ ਚੱਲਦਾ ਤਾਂ ਵੀ ਮੈਂ ਮਿੱਠਾ ਖਾਣਾ ਨਹੀਂ।
ਇੱਕ ਭੈਣ ਨਾ ਮਤਲਬ weight ਘਟਾਉਣ ਦੇ ਚੱਕਰਾਂ ਦੇ ਵਿੱਚ ਵੀ ਨਿਊਜ਼ ਦੇਖੀ ਮੈਂ ਬਈ ਉਹ ਖਿੱਲਾਂ ਹੀ ਖਾਣ ਲੱਗ ਗਈ, ਮਖਾਣੇ, ਖਿੱਲਾਂ, ਇਹੀ ਜਿਹੀਆਂ ਚੀਜ਼ਾਂ।
ਹੂੰ ਹੂੰ ਹੂੰ
ਆ ਪਾਇਓ
ਬਈ ਫਿਰ ਹੁਣ ਵੀ ਕਿ ਕਿਆ ਹੋਇਆ ਨਾ, ਉਹਦੀ ਸਰਜਰੀ ਹੋਈ ਆ, ਇੰਨੀ ਜ਼ਿਆਦਾ ਬਿਮਾਰ ਹੋ ਗਈ, ਡਾਕਟਰ ਵੀ ਛੇਤੀ ਛੇਤੀ ਹੱਥ ਨਹੀਂ ਲਗਾਉਂਦੇ ਵੀ
ਪਾਇਓ।
ਹੂੰ
ਕੋਈ ਕੁਛ ਦੱਸਦਾ ਤਾਂ ਕੋਈ ਕੁਛ ਦੱਸਦਾ ਤਾਂ ਹਨਾ।
ਹੂੰ
ਵੀ ਹੁਣ ਨਾ ਉਹਦੀ ਵਿਚਾਰੀ ਦੀ ਸਰਜਰੀ ਹੋਈ ਹੈ, ਉਹ ਹੁਣ ਇਹੀ ਕਹਿ ਰਹੀ ਆ ਵੀ ਇਹੀ ਤਾਂ ਹੀ ਮਰਾਉਂਦਾ weight ਘਟਾਉਣਾ, ਵੀ ਕੋਈ ਆਪਣੇ ਸਰੀਰ ਨੂੰ ਵੀ ਉਹ ਨਾ ਕਰ ਦਿਓ, ਵੀ ਮੇਰੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ weight ਘਟਾਉਣ ਦੇ ਚੱਕਰਾਂ 'ਚ ਨਾ ਪਓ।
ਹੂੰ ਹੂੰ
ਐਕਣਾ ਦੇ ਆਪਾਂ ਡਾਈਟਿੰਗਾਂ ਕਰਦੇ ਆ ਨਾ ਜਿਹੜੀਆਂ, ਇਹ ਖਰਾਬ ਕਰਦੀ ਆ, ਹੋਰ ਗੱਲ ਨਹੀਂ।
ਹਜਾ ਵੀ ਕੱਚਾ
ਘੁੰਮੋ ਫਿਰੋ ਉਹ ਤਾਂ ਗੱਲ ਠੀਕ ਆ ਜਿਵੇਂ ਆਪਾਂ ਕਹਿ ਦਈਏ ਹਨਾ, ਪਰ ਜਿਹੜਾ ਇੱਕੋ ਲਗਤ ਆਪਾਂ ਨੇ ਖਾਣਾ ਦਾਣਾ ਛੱਡ ਦੇਣਾ, ਉਹ ਉਸ ਆਪਣੇ ਸਰੀਰ ਨੂੰ ਨੁਕਸਾਨ ਬਿਠਾਉਂਦਾ।
ਹੂੰ
ਉਹ ਗੱਲ। ਹੂੰ।
ਚਾਹ
ਇਹ ਤਾਂ ਬਾਈ ਖੋਏ ਦੇ ਤਾਂ ਇਹਨਾਂ ਨੇ ਹੋਰੇ ਪਲਾਨ ਕਰਤਾ।
ਹਾਂ
ਕਹਿੰਦੇ ਵੀ ਕਿਲੋ ਮਾ ਬਰਫੀ ਤਾਂ ਜਾਣੀ ਮਾਣੇ ਮਾਜਰੇ।
ਕਿਲੋ ਮਾਏ ਮਾਣੇ ਮਾਜਰੇ ਦੇਣੀ ਆ ਬਰਫੀ, ਹੁਣ ਕਹਾ ਲਓ ਆਲਰਾਈਟ ਕੈਮਰੇ ਦੇ ਵਿੱਚ ਇਹਦੇ ਭਾਈ ਨੇ ਆਉਣਾ ਪਿੰਦਰੇ ਨੇ, ਦੋ
ਹਾਂ, ਕਿਲੋ।
ਓ ਅਸੀਂ ਸੋਚਿਆ
ਕਿਲੋ ਉਹਨੂੰ ਦੇਣੀ ਆ।
ਫਿਰ ਇਹ ਕਹਿੰਦੇ ਵੀ ਦੋ,
ਵੀ ਉਹਨਾਂ ਨੇ ਵੀ ਮੁੱਲ ਦੀ ਮਠਿਆਈ ਨਾ ਖਿਲਾਈਏ।
ਹਾਂ
ਨਾ ਨਾ ਹੋਰ ਸੁਣ ਲਾ, ਕੜੇ ਹੋਏ ਦੁੱਧ ਦਾ ਦੋ ਦੋ ਗਲਾਸ, ਦੋ ਪਿੰਦਰੇ ਨੇ, ਦੋ ਸੁਰਿੰਦਰ ਨੇ, ਦੋ ਸੰਦੀਪ ਨੇ, ਦੋ ਭਾਬੀ ਜੀ ਨੇ।
ਹਾਂ,
ਆਪਣਾ ਹਜੇ ਨਾਂ ਨਹੀਂ ਹੈਗਾ ਵਿੱਚ ਤੇ ਉਹ ਪੀਣਾ ਨਹੀਂ
ਤੁਹਾਡਾ ਨਾਂ ਲਿਆ। ਲੈ
ਕੀਤਾ ਤਾਂ
ਨਹੀਂ ਗੱਲ ਤਾਂ ਮੇਰੀ ਗੱਲ ਸੁਣੋ, ਸਭ ਕੁਝ ਹੋ ਜੂ, ਕਰਨੇ ਵਾਲੀਆਂ ਬਣੋ ਨਾ।
ਅਸੀਂ ਲਿਸਟ। ਹੂੰ ਦੁੱਧ
ਮੈਂ ਕਰ ਦੇਣਾ।
ਮੈਂ ਆ ਗਿਆ ਤੇ ਮੈਂ ਉਹਨੂੰ ਕਹਿ ਕਹਿੰਦਾ ਸ਼ਾਮ ਨੂੰ ਲੈ ਜੀ, ਕਹਿੰਦਾ ਪਰ ਵੀਹ ਲੀਟਰ ਲੈ ਜੀ, ਸ਼ਾਮ ਨੂੰ ਲਿਆਉਣਾ ਲੱਗੀ ਰਹੇ ਅੱਧੀ ਰਾਤ ਤੱਕ, ਕੋਈ ਚੱਕਰ ਹੀ ਨਹੀਂ ਆਪਾਂ ਨੂੰ।
ਹੋਰ ਆ ਜਾਂਦਾ। ਹਾਂ,
ਕਾਕਾ ਉੱਠ ਗਿਆ ਤੇਰਾ।
ਦੋ।
ਬਣਾ ਕੇ ਦਿਓ ਤੁਸੀਂ, ਆਈ ਵਾਰ ਤੁਸੀਂ ਸਾਡੇ ਪੇਕਿਆਂ ਦਾ ਖਾਂਦੇ ਆ, ਇਸ ਦੀ ਦੇ ਕੇ ਦਿਓ।
ਅੱਛਾ, ਮੈਂ ਕਿਹੜੇ ਖਿਲਾਇਆ ਤੇਰੇ ਪੇਕਿਆਂ ਨੇ? ਤੇਰੇ ਪੇਕਿਆਂ ਨੇ ਕਿਆ ਖਿਲਾਤਾ ਮੈਨੂੰ?
ਹੁਣ ਦੀਵਾਲੀ ਨਹੀਂ ਦੇ ਕੇ ਗਏ ਉਹ।
ਕਿਉਂ ਚੱਕਰ ਨੂੰ ਦੀਵਾਲੀ ਨੂੰ ਦੀਵਾਲੀ ਨੂੰ ਵੀ ਆ ਜਾਣਾ ਕੱਲ ਪਰਸੋਂ ਤੱਕ।
ਅੱਜ ਤਾਂ ਫਿਰ ਅਸੀਂ ਵੀ ਭੈਣਾਂ ਨੂੰ ਦਿੰਦੇ ਹਾਂ ਆਪਣੀਆਂ ਨੂੰ,
ਹਾਂ ਵੀ ਕੋਈ ਨਹੀਂ, ਵੈਸੇ ਤਾਂ ਨਾ ਨਹੀਂ ਕਰੀ
ਅਸੀਂ ਕਿਹੜਾ ਫਿਰ ਤੂੰ ਕਰਨਾ।
ਉਹ ਮੁੱਲ ਦੀ ਮਠਿਆਈ ਖਾਂਦੇ ਆ ਨਾ, ਉਹ ਘਰ ਦੀ ਨਹੀਂ ਨਾ ਬਣਾਉਣਾ ਸੀ।
ਦੇਖੀਏ, ਕਹਿੰਦੀ ਹਰਗੁਣ ਉੱਠ ਗਈ ਯਾਰ।
ਤੁਹਾਡੀ ਗੱਲ ਤੇ ਧਿਆਨ ਦਿੱਤਾ ਵੀ ਘਰ ਦੀ ਮਠਿਆਈ ਖੁਦ ਪੱਕਦੀ।
ਵੀ ਘਰ ਦੀ ਚੀਜ਼ ਖਾਣੀ ਚਾਹੀਦੀ ਆ।
ਆ ਦੇ ਹੁਣ ਤੁਸੀਂ ਪਤਾ ਦੇਖਾ, ਤੁਹਾਨੂੰ ਸਾਰੇ ਦੱਸਿਓ ਜੀ ਵੀ ਤੁਹਾਨੂੰ ਕੀ ਕਿਆ ਲੱਗ ਰਿਹਾ।
ਹੂੰ
ਜ਼ਿਆਦਾ ਸਮਾਨ ਪਾਉਣਾ ਨਾ ਫੇਰ ਦੱਸਿਓ ਜੀ ਕੀ ਕਿਆ ਲੱਗ ਰਿਹਾ।
ਉਹਨੇ ਕਿਹਾ ਮੈਂ ਪਤਲਾ ਪਤਲਾ ਖਾਣਾ ਘੀ ਵਾਲਾ,
ਇਹ ਪਤਲਾ ਪਤਲਾ ਕਿਆ ਹੁੰਦਾ? ਜੰਮ ਜਾਣਾ ਇਹਨੂੰ ਠੰਡ ਹੈ।
ਨਹੀਂ ਜੰਮਦਾ।
ਕੌਲੀ ਕੰਨੀ ਪਕਲਾ ਕੇ ਖਿਲਾਓ।
ਜੰਮ ਜਾਣਾ,
ਅੱਛਾ, ਰੋਜ਼ ਪਗਲਾ ਕੇ ਖਿਲਾਉਂਗੇ ਹੈਂ?
ਜੰਮ ਜਾਣਾ ਇਹਨੇ, ਇਹੋ ਜਿਹੀ ਗੱਲ ਨਹੀਂ ਹੈਗੀ।
ਪਤਾ ਹੀ ਨਹੀਂ ਕਹਿੰਦਾ
ਕੋਈ ਅਸੀਂ ਆਪੇ ਕਰ ਦੇਣਾ।
ਕਰ ਦੇਣਾ ਕਰਨਾ। ਹਰਗੁਣ ਦੇਖ ਸੁੱਤੀ ਪਈ ਅੰਦਰ ਆਪਣੇ ਵਾਲੇ ਕਮਰੇ 'ਚ ਪਈ ਆ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਆ ਗਿਆ ਜੀ ਖੇਲ ਕੇ, ਆਪਣੀ ਜੋਗਿੰਗ ਜੂਗਿੰਗ ਕਰਕੇ ਆ ਗਿਆ ਇਹ।
ਪੁੱਤ ਦੁਬਾਰਾ ਧੋ ਲੈ, ਮਿੱਟੀ ਆ ਪੁੱਤ ਪੈਰਾਂ 'ਚ ਫੇਰ।
ਨਹੀਂ, ਪੈਰ ਸਾਫ ਆ, ਚੱਪਲ ਲੱਗੀ ਹੋਈ ਆ।
ਫਿਰ ਧੋ ਲਾ ਪੁੱਤ ਦੁਬਾਰਾ ਪੈਰ ਸਾਫ, ਚੱਪਲਾਂ ਨੂੰ ਲੱਗੀ ਦਾ ਕਿਆ ਮਤਲਬ ਮਿੱਟੀ ਦਾ?
ਉਹ ਕਹਿ
ਨਹੀਂ, ਆਈ ਹੈ ਨਹੀਂ ਮੇਰੇ।
ਤੂੰ ਪਾਣੀ ਮਾਰ ਲਾ ਇੱਕ ਵਾਰ ਫੇਰ, ਹੋਰ ਕਿਆ ਹੋਣਾ ਇੱਥੇ।
ਹੁਣ ਮੈਨੂੰ ਲੱਗਣ ਲੱਗਿਆ ਮਾੜਾ ਮਾੜਾ ਜਿਹਾ।
ਹੋ ਜਾਣਾ।
ਪਹਿਲਾਂ ਤਾਂ ਆਟਾ ਕੱਚਾ ਤਾ।
ਹੂੰ ਹੂੰ
ਮਾਸੀ, ਦੇਖੋ।
ਕਿਆ ਕਰੀ ਜਾਂਦੇ ਸੁੱਬੂ?
ਮੈਂ ਧੋ ਲਏ, ਮੈਂ ਅੱਗੇ ਪੈ ਗਈ।
ਹੁਣ ਇਹਨਾਂ ਚ ਦੱਸਿਆ ਕਿਆ ਕਿਆ ਸੀ ਵੀ ਰਹਾ ਮੈਂ। ਹਾਏ ਲੈ, ਮੈਂ ਡਰ ਗਈ।
ਡਰ ਲੱਗਦਾ, ਕਿਆ ਕਰੀਏ।
ਆ ਕਿਆ ਕਿਆ ਪਿਆ ਆ?
ਛਿੱਟਾ ਪੈ ਗਿਆ ਤਾਂ।
ਉਹ ਆ ਕਿਆ ਕਿਆ ਪਿਆ ਤਾਂ ਦੱਸ ਦੇ।
ਦੱਸਤਾ ਇਹ
ਦੱਸ।
ਦਵਾਈਆਂ।
ਵੀ ਸਾਰੀਆਂ ਜੜੀਆਂ ਬੂਟੀਆਂ ਦਵਾਈਆਂ ਇਹ ਕਤੀਰਾ, ਗੂੰਦ, ਬਰਾਦਾ, ਖਸਖਸ, ਅਚਾਰ ਮਗਜ।
ਇਹ ਤਾਂ ਉਹੀ ਜਿਹੜੇ ਮੈਂ ਲੈ ਕੇ ਆਇਆ ਤਾਂ, ਨਾਲੇ ਤੁਸੀਂ ਬਣਾ ਲਏ ਤੇ ਬਣਾਈ ਨਹੀਂ ਦੀ।
ਹੋਰ ਦਵਾਈਆਂ ਘਰੇ ਬਣਾ ਲਈਆਂ ਤੀ ਅਸੀਂ।
ਨਾ ਨਾ,
ਇਹ ਪਾਗਲ ਹੈ, ਤਾਂ ਪਹਿਲਾਂ ਉਦੋਂ ਬਣਾਈ ਨਹੀਂ ਤੇ ਸਮਾਨ ਮੰਗਾਇਆ ਸਾਰਾ।
ਬਣਾ ਲਈ ਤੀ, ਬਣਾ ਲਈ ਤੀ, ਉਹ ਜ਼ਿਆਦਾ ਕਹਿ ਕੇ ਲਿਆਂਦਾ ਤਾਂ ਥੋੜੀ ਬਣਾ ਲਈ ਤੀ।
ਘੱਟ ਬਣਾਈ ਤੀ, ਹਲਾਈ ਜਾ ਉਹਨੂੰ।
ਅੱਧੀ ਬਣਾਈ ਸੀ ਕਿਆ ਫਿਰ?
ਹਾਂ, ਥੋੜੀ ਅਸੀਂ ਰੱਖ ਲਈ ਤੀ। ਇਹ ਦੇਖ,
ਹੂੰ।
ਆ ਕਿਆ ਹੋਣ ਲੱਗ ਗਿਆ ਇੰਨਾ? ਕੀ ਹੋ ਗਿਆ?
ਇਹ ਚੈੱਕ ਕਰ ਨੂੰ ਬਿਠਾ ਲਈ ਵੀ ਉਹ ਡਾਕਟਰ ਨਹੀਂ ਹੁੰਦੇ।
ਉਹ ਉਹ ਕਹਿੰਦੀ ਨਾ ਤਾਂ ਮੈਂ ਜ਼ਿਆਦਾ ਕਾਲਾ ਖਾਣਾ ਹੈ।
ਹੋ ਗਿਆ ਸੰਦੀਪ, ਹੋ ਗਿਆ।
ਕਾਲੇ ਨੂੰ ਚਿੱਟਾ ਕਰਨ।
ਖੁਸ਼ਬੂ ਆਉਂਦੀ ਆ ਏ, ਘੀ ਵੀ ਛੱਡ ਗਿਆ।
ਹੁਣ ਵੀ ਹਜੇ ਦੇਖੋ ਥੋੜਾ ਥੋੜਾ ਲੱਗਦਾ ਮੈਨੂੰ ਤਾਂ ਕੱਚਾ
ਕਿਆ ਚੀਜ਼ ਰਹਿਣ ਦੇ ਬਾਈ, ਮੈਂ ਨੀ ਦੇਖਣਾ ਹੈਗਾ, ਬਾਅਦ ਚ ਮੇਰੇ ਪਰ ਗੱਲ ਆ ਜਾਣੀ ਹੈ। ਫਿਰ ਤੂੰ ਤਾਂ ਕਹਿੰਦੀ ਦੀਦੀ ਨੂੰ ਬਹੁਤ ਕੁਛ ਆਉਂਦਾ।
ਆਉਂਦਾ।
ਮੈਂ ਤੁਹਾਨੂੰ ਦੱਸਤਾ ਪੂਰੀਆਂ ਮੇਰੇ ਮੇਰੇ ਬਗੈਰ ਪੈਣੀ ਨਹੀਂ।
ਜਦ ਨਾ ਆਉਂਦਾ ਹੈਗਾ ਏ, ਜਾਂ ਸਲਾਹਾਂ ਦੇਣੇ ਵਾਲੇ ਬਹੁਤ ਬੈਠ ਜਾਂਦੇ ਆ, ਫੇਰ ਬੰਦਾ ਕਨਫਿਊਜ਼ ਹੋ ਜਾਂਦਾ।
ਮੈਂ ਦਿੱਤੀ ਨਹੀਂ ਸਲਾਹ ਕੋਈ ਵੀ, ਮੈਂ ਨਹੀਂ ਕੋਈ ਸਲਾਹ ਦਿੱਤੀ।
ਐ ਦੀਦੀ, ਮੈਂ ਤੈਨੂੰ ਕੋਈ ਸਲਾਹ ਨਹੀਂ ਦਿੱਤੀ, ਆਪਾਂ ਨੇ ਬਸ ਉਹਨੇ ਮੈਨੂੰ ਐ ਕਿਹਾ ਵੀ ਕਾਲਾ ਨਾ ਹੋਵੇ ਮਾਸੀ।
ਬਟ ਤੇ ਦੋ ਸਾਰੇ ਬਹਿ ਜਾਓ ਚੁੱਪ ਕਰਕੇ।
ਹਾਂ,
ਬੈਠੇ ਆ ਜੀ, ਚੁੱਪ ਕਰਕੇ ਬੈਠ ਜਾਈਏ ਜੀ।
ਜੇ ਖਰਾਬ ਹੋ ਗਿਆ ਤਾਂ ਮੈਨੂੰ ਕਿਹਾ।
ਚੁੱਪ ਕਰਕੇ ਨਹੀਂ ਬੈਠ ਹੋਣਾ। ਇਹ ਗੱਲ ਇਹ ਗੱਲ ਸੁਣੋ, ਇਹ ਗੱਲ ਹੋ ਨਹੀਂ ਸਕਦੀ ਵੀ ਜਨਾਨੀਆਂ ਚੁੱਪ ਕਰਕੇ ਬੈਠ ਸਕਦੀਆਂ ਨਾ।
ਓ
ਸਾਰੀਆਂ ਨੂੰ ਨਹੀਂ ਮੈਂ ਕਹਿੰਦਾ, ਕੁਝ ਕੁ ਵਿੱਚ ਹੈਗੀਆਂ ਵੀ ਹੈ।
ਆ ਸਾਰੀਆਂ ਤੇ ਕੋਕੇ ਛੱਡ ਦਿੰਦੇ ਆ ਇਹ।
ਪਰ
ਹੂੰ
ਪਿੱਛੇ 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 ਇੱਧਰ ਨੂੰ ਨਾ, ਉਹਦੇ ਛਿੱਟਾ ਪੈ ਜਾਣਾ।
ਮੈਨੂੰ ਤਾਂ ਆਏ ਨੀ ਸਮਝ ਲੱਗਦਾ।
ਚੁੱਪ ਕਰਕੇ ਤਿੰਨ ਸਾਲ ਜਨਾਨੀਆਂ ਤਿੰਨ ਨਾ ਜੇਲ੍ਹ ਵਿੱਚ ਤੀਆਂ।
ਇਹਨੇ ਮਰ ਜਾ ਤੇ ਉੱਠੀ ਇੱਥੇ ਪਈ ਆ। ਬਸ ਲੱਗ ਗਏ। ਆ ਇੱਕੋ ਗੱਲ, ਇੱਕੋ ਗੱਲ।
ਚੁੱਪ।
ਹੁਣ ਫੋਨ ਕਰਕੇ ਬਜਾਣ ਲੱਗੇ, ਕਹਿੰਦੀ ਆ ਭੈਣੇ ਆਪਣਾ ਨੰਬਰ ਦੇ ਦੇ, ਆਪਾਂ ਬਾਕੀ ਗੱਲਾਂ ਬਾਅਦ ਚ ਕਰਾਂਗੀਆਂ।
ਨਹੀਂ, ਉਹ ਗੱਲ ਨਹੀਂ, ਮੈਨੂੰ ਇੱਕ ਗੱਲ ਦੀ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਸਾਰੀਆਂ ਘਾਟਾਂ ਕਮੀਆਂ ਜਨਾਨੀ 'ਚ, ਬੰਦੇ 'ਚ ਕੁਝ ਵੀ ਨਹੀਂ।
ਹਾਂ, ਤਿੰਨ ਸਾਲ ਚ ਗੱਲਾਂ ਨਹੀਂ ਨਿਬੜੀਆਂ ਉਹਨਾਂ। ਬੰਦੇ 'ਚ ਬਹੁਤ ਕਮੀਆਂ। ਜਿਹੜੇ ਬੰਦੇ ਦਾਰੂ ਪੀਂਦੇ ਆ, ਬੇਵਕੂਫ ਡੰਗਰ, ਆਪਣੇ ਘਰ ਦਾ ਕੰਮਕਾਰ ਨਹੀਂ ਕਰਦੇ ਹੈਗੇ, ਘਰਾਂ ਕਮਾਈ ਕਰਕੇ ਨਹੀਂ ਲਿਆ ਕੇ ਦਿੰਦੇ ਹੈਗੇ, ਹਨਾ?
ਲੈ ਫੜ, ਉੱਥੇ ਜਾ ਕੇ ਦੇਖ ਲੈ ਅੰਦਰ ਸੋਫੇ ਤੇ
ਅਹ ਮਤਲਬ ਆਪਣੇ ਘਰਦਿਆਂ ਨੂੰ ਕੱਪੜੇ ਨਹੀਂ ਦਵਾਉਂਦੇ। ਸਾਡੇ ਤਾਂ ਦੇਖ ਲਓ ਕਿੰਨੇ ਕੱਪੜੇ ਲੈਂਦੀਆਂ, ਹਨਾ ਕੱਪੜੇ।
ਘਰ ਵਾਲੀ ਦਵਾਈ ਨੂੰ ਤਰਸੀ ਜਾਂਦੀ ਆ, ਹੋਰ ਤੇ ਵਿਚਾਰੀ ਮਿੰਨਤਾਂ ਕਰਕੇ ਦਵਾਉਂਦੀ ਆ, ਆਪ
ਹਾਂ ਬਸ, ਹਾਂ ਹਾਂ, ਇਹ ਗੱਲ
ਚਿੱਟਾ ਪੈ ਜੂਗਾ ਫਿਰ।
ਦਵਾਈ ਲੈਣ ਲੱਗੇ ਘਰੇ ਨਹੀਂ ਪਹੁੰਚਦੇ,
ਇਹ ਇਹੋ ਜਿਹੀਆਂ ਚੀਜ਼ਾਂ ਘਰ ਵਾਲਿਆਂ ਨੂੰ ਕਰਨੀਆਂ ਨਹੀਂ ਚਾਹੀਦੀਆਂ ਹੈਗੀਆਂ।
ਹੂੰ
ਆਪ ਘਰੇ ਨਹੀਂ ਪਹੁੰਚਦੇ।
ਚਾ ਪਾ ਦੇ ਉਹਦੇ ਵਿੱਚ, ਖੁਸ਼ਬੂ ਆ ਗਈ ਉਹਦੀ ਹੁਣ ਮੇਰੇ ਕੋਲ, ਇਹਦਾ ਮਤਲਬ ਪੱਕ ਗਏ।
ਹੂੰ
ਆਹ ਚੀਜ਼ ਤੇ ਪਤਾ ਲੱਗਦਾ ਹੁੰਦਾ ਸੁਖਵੀਰ, ਇਹੀ ਗੱਲ ਤੇ ਪਤਾ ਲੱਗਦਾ ਜਦੋਂ ਖੁਸ਼ਬੂ ਲੱਗ ਜਾਵੇ ਇੱਧਰ ਉੱਧਰ ਜਾਣ।
ਪੱਕ ਗਿਆ ਉਹ। ਮੈਂ ਸੰਦੀਪ ਤੇ ਮਖਾਣੇ ਪਾ ਦੇ ਬਾਟੇ 'ਚ ਪਾਉਣੇ ਤੇ ਆਈ ਨਹੀਂ ਪੈਣੇ।
ਮਖਾਣੇ ਵਾਲੇ ਉਹ ਬਾਟੀ ਖਾਲੀ ਕਰੋ, ਮਖਾਣੇ ਸਿੱਟ ਦੇਣੇ ਬਾਟੀ
ਹਾਂ, ਐਂ ਗੇੜ ਤੇ ਸਿੱਧੇ ਡਾਇਰੈਕਟ ਮਖਾਣੇ ਪਾਉਣੇ ਪੈਣੇ ਸੀ ਵਿੱਚ, ਕੀ ਕਰਨਾ?
ਓਹੋ, ਨਹੀਂ ਨਹੀਂ, ਉਹ ਪੁੱਛਦੀ ਮੈਂ ਤਾਂ।
ਸੁਖਵੀਰ ਨੂੰ ਦੇ ਮਖਾਣੇ।
ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਬੰਦੇ ਕਰਤਾ ਆਹ ਬੇ-
ਇਹ ਬੰਦ ਕਰਕੇ ਹੀ ਪਾਉਣਾ ਦੀਦੀ ਨੇ,
ਬੰਦ ਕਰਕੇ ਪੈਣਾ ਇਹ।
ਨਵੀਆਂ ਨਵੀਆਂ ਗੱਲਾਂ ਬਾਈ ਇਹਨਾਂ ਦੀਆਂ।
ਦੀਦੀ ਨੂੰ ਬਣਾਉਣਾ ਆਉਂਦਾ।
ਆ ਕਿਆ ਹੈ ਵੀ? ਕਿਆ ਹੈ?
ਇਹ ਨਹੀਂ ਮੈਨੂੰ ਪਤਾ ਕਿਆ ਜੜੀ ਬੂਟੀ ਆ।
ਨੂਣ ਨਾ, ਨੂਣ ਵਰਗਾ। ਹਾਂ।
ਇਹ ਕੋਈ ਦੋ
ਬਪਾ ਦੋ ਜਿਹੜੀ ਆ ਗਈ ਪਹਿਲਾਂ ਉਹਨੂੰ ਹਲਾ ਕਰ, ਹਲਾਈ ਜਾ, ਹਲਾਈ ਜਾ ਉਹਨੂੰ, ਨਹੀਂ ਉਹਦੀ ਗੱਠ ਜਿਹੀ ਉਹ ਬਣ
ਉਹ ਰਲਾ ਲੈ ਵਾਲਾ ਰਲਾਈ ਵੀ ਜਾ ਕੇ ਰਲਾਈ ਜਾ ਇੱਕ ਜਣਾ
ਨਾ ਨਾ, ਰਲ ਜਾਣਾ ਸਭ ਕੁਛ।
ਜਣੀ।
ਇੱਕੋ ਜਗ੍ਹਾ ਕਾਹਤੇ ਗਿਰਦੀ ਐ, ਹਿਲਾ ਕੇ ਗੇਰ ਦੇਵੇ।
ਘੁਮਾ ਕੇ ਗੇਰੋ ਵਾਲ ਨੂੰ।
ਰੀਤ ਪਰੇ ਹੋ ਜਾ, ਕੁੜੀ ਡਰਦੀ ਨਹੀਂ, ਮੰਨਦੀ ਹੋਈ ਨਹੀਂ।
ਇਹਦੇ ਬਾਅਦ ਛਿੱਟਾ ਪੈਣਾ ਕੁੜੀ ਪਰ, ਇਹਨੇ ਫੇਰ ਟਿਕਣਾ ਹੈ।
ਆ ਕਮਰ ਕੱਸ
ਇੱਕ ਕੌਲੀ ਉਹ ਪਰਲੀ ਸਾਈਡ ਪਈ ਹੈ।
ਉਹਦਾ ਅੱਖਾਂ
ਇਹ ਹੈਗੀ ਆਪਣੀ ਅਹ, ਖਸਖਸ।
ਬੂਰਾ ਸਭ ਤੋਂ ਬਾਅਦ ਚ ਪੈਣਾ।
ਖੁਸ਼ਬੂ ਆਉਣ ਲੱਗ। ਬਟ ਮਖਦਾਣੇ ਪਾ ਲਓ, ਮੱਖਾਂ ਮਦਾਣੇ।
ਬਣਾ ਦੇ ਰਲ।
ਓ ਸ਼ਾਬਾਸ਼ ਓ ਤੇਰੇ, ਵਾਹ ਜੀ ਵਾਹ, ਤਾੜੀਆਂ ਸਲਾਮੀਆਂ।
ਕਿਆ ਕਰਤਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਉਹ ਉਹ ਵੀ ਪੈਣੀ ਆ ਵਿੱਚ ਅਜੇ।
ਬਸ।
ਇਹਦਾ ਲੱਪ ਲਪਾ ਜਦ ਕਸੋਰੇ ਬਣ ਗਿਆ, ਲੱਪ ਲਪਾ ਤਾਂ ਰਹੀ ਨਹੀਂ।
ਵੇਖ ਲਾ, ਭਲਾ ਪਾਣੀ ਹੈਗਾ।
ਇਹ ਬਣਨਾ
ਕੀ ਦਾ ਖਤਮ।
ਹਾਲੇ ਕੀ ਪਾਓ ਹੋਰ?
ਇਹਦੇ ਵਿੱਚ ਪਾ ਦੇ। ਇਹਦੇ ਵਿੱਚ ਪਾ ਦੇ।
ਜੀ ਚ ਚੁੱਪ ਕਰ, ਤੇਰੇ ਛਿੱਟਾ ਪੈ ਜਾਣਾ।
ਹੁਣ ਬਣਿਆ ਸਾਡੀ ਜੈਸਮੀਨ ਦਾ ਪਸੰਦ ਦਾ।
ਹੂੰ।
ਨਹੀਂ, ਉਹ ਕਰਨਾ ਅਮ, ਉਹਦਾ ਲਾਓ ਸੇਕ ਤਾਂ ਲਾਓ ਨਾ ਥੱਲੇ ਹੁਣ।
ਬਾਬਾ ਜੀ ਉਹਨੂੰ ਖੁਸ਼।
ਨਹੀਂ ਲਾਉਣਾ ਦੀ।
ਨਹੀਂ ਨਹੀਂ, ਸੇਕ ਨਹੀਂ ਲਾਉਣਾ ਇਹ, ਕਿਉਂਕਿ ਪਹਿਲਾਂ ਹੀ ਆਟਾ ਬਹੁਤ ਜ਼ਿਆਦਾ ਗਰਮ ਹੁੰਦਾ ਹੈ। ਇਹ ਜੜੀਆਂ ਬੂਟੀਆਂ ਨਾਲ ਕਰ ਸਕਦੇ।
ਆ ਦੇਖ ਕਿੰਨੀ ਮੈਂ ਕਿੰਨੀ ਮਹਿੰਗੀਆਂ ਆਈਟਮਾਂ ਆਈਆਂ ਹੋਈਆਂ ਵੀ ਸਾਰਾ ਕੁਝ ਵਿੱਚ ਪਾਓ ਤੁਸੀਂ। ਆਹ ਮਸਾਲਾ ਜਿਹੜਾ ਗਰਮ ਮਸਾਲਾ ਪਾਇਆ ਹੀ ਨਹੀਂ ਹੈਗਾ। ਹੂੰ
ਉਹਨੂੰ ਹੋਰ ਨਾ ਡਰਾ ਦਿਓ।
ਆ ਚੀਨੀ ਦੇਖ ਲੈ, ਲੈ ਚੀਨੀ ਐਂ ਲੱਗੀ ਵੀ ਲੱਗੀ ਵਿੱਚ ਇਹਦੇ।
ਵਾਹਿਗੁਰੂ ਵਾਹਿਗੁਰੂ।
ਇਹ ਤਾਂ ਕੌਲੀ ਮੰਗਦੀ ਹੈ ਕੁਛ।
ਆ ਦੇਖ ਲੈ, ਵਿੱਚ ਪਾਉਣ ਲੱਗੇ ਇੰਨਾ ਵੀ ਨਹੀਂ ਸੋਚਿਆ ਇਹਨਾਂ ਨੇ ਵੀ ਥੱਲੇ ਜੰਮ ਜਾਣੀ ਆ ਉਹ, ਵੀ ਪ- ਮਾੜਾ ਜਿਹਾ ਸਾਫ਼ ਕਰ ਲਓ ਕੌਲੀਆਂ ਨੂੰ।
ਏ
ਬਸ ਗਿਆਨ ਦੇ ਵਿੱਚ।
ਆਹ ਤੇ ਜੰਮਿਆ ਹੋਇਆ ਮੇਰੇ ਉਹਦੇ ਗੱਲ ਵੀ ਨਹੀਂ ਉਤਰਦਾ। ਲੈ ਹਾਂ, ਕੱਟਤਾ ਫੇ ਕੇਕ ਕੱਟਦਾ, ਹੈਪੀ ਬਰਥਡੇ।
ਹੂੰ।
ਕੀ ਪਾਤਾ ਹੋਏ, ਐਂ ਕਰਤਾ ਹੋਏ।
ਆ ਲੈ, ਆ ਦੇਖ ਲੈ ਕਿਆ ਚੀਜ਼ ਲੈ।
ਕੌਣ ਕਹਿੰਦਾ ਤਾਂ ਵੀ ਕੀ ਬਹੁਤ ਜ਼ਿਆਦਾ
ਇਹਨੇ ਛੱਡਣਾ ਕੀ ਹੁਣ ਲੱਗੂ ਪਤਾ ਤੁਹਾਨੂੰ, ਦਸ ਮਿੰਟ ਚ ਖੜ ਜਾਓ।
ਨਹੀਂ ਛੱਡਦਾ।
ਓ ਹੁਣ ਨਹੀਂ ਚੜਦਾ ਇਹ, ਹੈਂ, ਭੁੱਲ ਜਾ। ਇਹ ਫੁੱਲਣਾ ਹੈ ਸਗੋਂ ਹੋਰ
ਇਹ ਸਵੀਰਾ, ਤੁਸੀਂ ਗਿੱਲੀਆਂ ਕੌਲੀਆਂ 'ਚ ਕਾਹਤੇ ਪਾਇਆ, ਮੈਨੂੰ ਐ ਦੱਸੋ। ਆਹ ਗਿੱਲੀਆਂ ਕੌਲੀਆਂ 'ਚ ਕਾਹਤੇ ਪਾਇਆ ਇਹ?
ਵੀ ਤੁਸੀਂ ਕਹੋਗੇ।
ਅੱਛਾ, ਐਂ ਗੱਲਾਂ ਬਾਤਾਂ ਹੈ।
ਹਾਂ।
ਹੁਣ ਤਾਂ ਇੱਕ ਸ- ਵਿੱਕੀ ਸਿਲੰਡਰ ਦਾ ਹੀਲਾ ਕਰਨਾ ਪੈਣਾ।
ਸਿਲੰਡਰ ਤਾਂ ਆਉਣਾ ਵੀ ਕਿ ਅੱਜ ਉਹ ਵੀ ਸਿਲੰਡਰ ਭਰਾ ਹੋਣਾ।
ਅੱਜ ਸੋਮਵਾਰ, ਅੱਜ ਆ ਜਾਣਾ ਉਹਨੇ।
ਮੈਂ ਕਹਿੰਦੀ ਆ ਵੀ
ਅੱਜ ਆਏ ਜਾਣਾ ਹਨਾ। ਹਾਂ,
ਹੂੰ
ਜੇ ਮੈਂ ਭੱਠੀ ਤੇ ਖੋਆ ਕੱਢ ਲਾਂ, ਭੱਠੀ ਤੇ ਖੋਆ।
ਕਰਾਮਾ ਬੁੱਕ। ਹੂੰ ਕਿਆ ਖੋਆ ਭੱਠੀ ਦੇ ਕੱਢਣਾ ਤਾਂ ਹੀ ਸਿਲੰਡਰ ਦਾ ਹੀਲਾ ਕਹਿਣਾ ਮੈਂ ਕਰਨ ਨੂੰ।
ਠੀਕ ਹੈ, ਇੱਕ ਹੋਰ ਲਿਆ ਹੋਊ, ਫਿਰ ਦੋ ਹੋਣਗੇ। ਇੱਕ ਤਾਂ ਹੋਣਾ ਸਿਲੰਡਰ ਦੇ।
ਓਹੋ, ਸਿਲੰਡਰ ਵੈਸੇ ਹੀ ਭਰਾ ਹੋਣਾ ਹੈ।
ਕਿਆ ਹੋ ਗਿਆ?
ਅੱਜ ਸੋਮਵਾਰ ਆ, ਸਿਲੰਡਰ ਮੈਂ ਕਹਿੰਦੀ ਕਿਸੇ ਦਾ ਇੱਕ ਹੋਰ ਲੈ ਕੇ ਖਾਲੀ ਭਰਾ ਲਓ, ਦੋ ਭਰਾ ਲਓ।
ਦੋ ਨਹੀਂ ਭਰ ਹੋਇਆ ਕਰਦੇ ਹੁੰਦੇ।
ਹੂੰ ਕਾਹਦੇ ਵਾਸਤੇ? ਇੱਕੇ ਭਰਨਾ ਕਾਪੀ ਪਰ ਇੱਕ ਕਾਪੀ ਆਪਣੇ ਕੋਲ, ਇੱਕੇ ਭਰਨਾ।
ਲੈ ਭਾਈ, ਆਪਣੀ ਜੱਸੀ ਨੂੰ ਦੇ
ਚਲੋ ਅਗਲੇ ਸੋਮਵਾਰ ਨੂੰ ਭਰ ਲਓ।
ਲਾ ਹੁਣ ਇਹਨੂੰ ਪਾਓ ਕੌਲੀ ਚ ਮਿੱਠਾ ਮੁੱਠਾ ਤਾਂ ਦੇਖ ਲਈਏ ਤਾਂ।
ਦੋ। ਹਾਂ ਹਾਂ ਹਾਂ, ਮੈਂ ਦਿੰਦੀ।
ਪਾਈ।
ਬਾਈ ਨੂੰ ਫੜਾ ਦੋ, ਥੋੜਾ ਜਿਹਾ ਦੇਖ ਲੂਗਾ।
ਹਾਂ ਹਾਂ, ਵਿੱਕੀ ਨੂੰ ਦੋ, ਵਿੱਕੀ ਨੂੰ ਦੋ।
ਵੈਸੇ ਜੂਠਾ ਹਜੇ ਨਹੀਂ, ਬਾਬਿਆਂ ਦਾ ਕੱਢਣਾ ਤਾਂ ਵੀ
ਨਹੀਂ
ਨਹੀਂ ਨਹੀਂ ਨਹੀਂ ਨਹੀਂ ਨਹੀਂ,
ਨਾ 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 ਨਾ, ਕੱਟਾ ਪੱਕਾ ਕਰ ਲਿਆ ਉਹ ਤਾਂ ਪਹਿਲਾਂ।
ਨਹੀਂ, ਇੱਕ ਨੇ ਪਹਿਲਾਂ ਟੇਕ ਲਿਆ ਤਾਂ ਦੀਦੀ ਨੇ ਮੱਥਾ।
ਅੱਛਾ ਅੱਛਾ।
ਹਾਂ।
ਸ਼ੁਭਰੀਤ ਨੇ ਥੋੜਾ ਜਿਹਾ ਉਹ ਕਰ ਲਿਆ ਤਾਂ ਨਾਲੇ ਪਹਿਲਾਂ ਆਪਾਂ ਨੇ ਮੱਥਾ ਟੇਕ ਲਿਆ ਤਾ, ਜੋ ਪਹਿਲਾਂ ਬਣਾਇਆ ਤਾਂ।
ਕੁਛ ਨਾ ਪਹਿਲੀ ਪਹਿਲੀ ਵਾਰ ਬਣਾਇਆ ਤਾ ਜਿੱਦਣ।
ਤੇ ਬਾਕੀ ਇਹ ਨਾ ਕਹੀਂ ਵੀ ਮਿੱਠਾ ਘੱਟ ਆ, ਮਿੱਠਾ ਕਿਸ ਘੱਟੇ ਪਾਏ ਆਪਾਂ ਨੇ ਵੀ ਦੁੱਧ ਕਰਕੇ।
ਹੂੰ ਫੇਰ ਤਾਂ ਮੈਂ ਖਾ ਸਕਦਾ ਨਹੀਂ।
ਪੀਵਾ ਤਾ।
ਕਿਹਦਾ ਹੈਪੀ ਬਰਥਡੇ ਦਾ?
ਬਾਈ ਨੂੰ ਦਿਖਾਏ ਫਿੱਕਾ ਦੇ ਦੇ।
ਮੇਰਾ।
ਆ ਲੈ।
ਤੇਰਾ ਪੁੱਤ ਗਾਂ ਫਰਵਰੀ ਚ ਆਉਣਾ।
ਵਿੱਕੀ ਨੂੰ।
ਉਧਰ।
ਮੈਂ ਮੜ ਜਾ ਬੁੱਕ ਨਹੀਂ ਕਰਕੇ ਕਰ।
ਹਾਂ, ਇਹਦਾ ਗਰਮ ਹੋਣਾ ਹੈ। ਵਾਹਿਗੁਰੂ ਸਤਨਾਮ।
ਵਿੱਕੀ ਪਹਿਲਾਂ ਹੀ।
ਹਾਂ, ਹੁਣ ਕਿਆ ਪ੍ਰੋਗਰਾਮ ਹੈ? ਚਲੋ ਜੀ, ਮਿਲਦੇ ਆ ਕਿਸੇ ਅਗਲੇ ਬਲੌਗ 'ਚ।
ਸਵਾਦ ਹੈ।
ਹਾਂ, ਮਾਂ ਦੇਖ ਲੈਂਦਾ ਮੈਂ ਉਧਰ, ਮਾਂ ਕਿਤੇ ਤੂੰ ਫੋਨ ਤੇ।
ਇਹਨਾਂ ਨੂੰ ਤਾਂ ਵੈਸੇ ਨਗੋਚ ਕੱਢਣ ਦੀ ਆਦਤ ਆ। ਮੈਂ ਤਾਂ ਪਹਿਲੇ ਹੀ ਕਹਿੰਦਾ।
ਸਵਾਦ ਆ ਕਹਿੰਦਾ, ਹੁਣ ਕਿਆ ਕਹਿਤਾ ਉਹਨੇ, ਹੋਰ ਕਿਆ ਕਹਿਣਾ ਤਾ?
ਸਮਝ ਗਏ? ਅਸੀਂ ਜਿਹੇ ਜਿਹਾ ਬਣਾਇਆ ਬਹੁਤ ਵਧੀਆ ਏ।
ਹਾਂ।
ਅਸੀਂ ਆਪਣਾ ਜੈਸਮੀਨ ਨੂੰ ਦੇ ਦੇਣਾ ਏ। ਸਭ ਤੋਂ ਜ਼ਿਆਦਾ ਇਹਦੇ ਵਿੱਚ ਜੜੀਆਂ ਬੂਟੀਆਂ,
ਖਾਣੇ ਵਾਲਾ।
ਹੂੰ।
ਖਾਸ ਕਰਕੇ ਜਿਵੇਂ ਮਰਜ਼ੀ ਆ ਵੀ ਇੱਕ ਵਾਰ ਉਹਦੇ ਖਾ ਹੋ ਜਵੇ ਉਹ ਤੇ ਬਸ ਫਿਰ ਠੀਕ।
ਠੀਕ ਹੈ ਜੀ, ਓਕੇ, ਬਾਏ ਬਾਏ।